ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਆਪਾਂ ਜੌਨ ਡੀਅਰ 54.5, ਦੋਨੇ ਹੀ 54.5 ਆ, ਇਹ ਹੈਗਾ ਸਵਰਾਜ, ਦੋਨਾਂ ਦੇ ਤੋਰੇ ਤਾਰੇ ਵੀ ਚੈੱਕ ਕਰਦੇ ਆ। ਮੇਰੇ ਵੀਰ ਨਾ ਬੜੇ ਲਾਮੇ ਦਿੰਦੇ ਹੁੰਦੇ। ਸਭ ਤੋਂ ਪਹਿਲਾਂ ਆਪਾਂ ਗੱਲ ਸਟਾਰਟ ਕਰਦੇ ਆ ਵੀਰ ਦੀ ਮਿਹਨਤ ਨੂੰ ਸਲਾਮ, ਮਹਿਕ ਵੀਰਾ ਤੇ ਨਰਿੰਦਰ ਵੀਰਾ। ਮਹਿਕ ਵੀਰੇ ਨੇ ਮਿਹਨਤ ਇੱਥੋਂ ਸਟਾਰਟ ਕਰੀ ਜਦੋਂ ਖੇਤੀਬਾੜੀ ਦਾ ਕੰਮ ਸ਼ੁਰੂ ਕਰਿਆ, ਕਬੀਲਦਾਰੀ ਹੱਥ ਆਈ ਲਾ ਲਓ ਜਾਂ ਕੁਛ ਲਾ ਲਓ ਹਨਾ। ਇੱਥੋਂ ਸਟਾਰਟ ਕਰਕੇ ਵੀਰ ਨੇ ਲਿਆਂਦਾ ਨਵਾਂ ਟਰੈਕਟਰ 5405। ਸਭ ਤੋਂ ਪਹਿਲਾਂ ਤਾਂ ਵੀਰ ਨੂੰ ਮੁਬਾਰਕਾਂ ਜੀ, ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਆਜੋ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਨਵਾਂ ਟਰੈਕਟਰ ਲਿਆਉਣ ਲਈ। ਉਹ ਵਾਲਾ ਟਰੈਕਟਰ ਹੈਗਾ ਵੀਰੇ ਦੇ ਚਾਚੇ ਦਾ, ਹਨਾ ਵੀਰੇ?
ਹਾਂਜੀ ਹਾਂ, ਚਾਚੇ ਦਾ ਜੀ।
ਉਹ ਚੱਲਦਾ ਤੁਸੀਂ ਦੇਖਦੇ ਸੀ ਤਾਂ ਇਹ ਲਿਆਂਦਾ
ਦੇਖ ਉਹਦੇ ਕਰਕੇ ਹੀ, ਹਾਂਜੀ, ਆਪਾਂ ਇਹ ਲਿਆਂਦਾ ਜੀ।
ਵੀ ਉਹ ਤੁਸੀਂ ਚੱਲਦਾ ਦੇਖਦੇ ਹੋਵੋਗੇ।
ਹਾਂ, ਉਹ 4-5 ਸਾਲਾਂ ਦੇ ਦੇਖਦੇ ਸੀ, ਆਪ ਵੀ ਚਲਾਇਆ ਜੀ।
ਅੱਛਾ ਜੀ।
ਤੇ 2 ਸਾਲ ਆਪਾਂ ਜਿਵੇਂ ਸੁਪਰ ਸੀਡਰ ਤੇ ਬੀਜਣ ਲਈ ਇਹ ਕਿਰਾਏ ਤੇ ਲਿਆਉਂਦੇ ਹੁੰਦੇ ਸੀ ਸੰਘੇੜੇ।
ਅੱਛਾ, ਵੀ ਜਦੋਂ ਸੁਪਰ ਸੀਡਰ ਦਾ ਕੰਮ ਆ।
ਹਾਂ ਹਾਂ, ਉਹਨਾਂ ਦਾ ਜਾਣੀ ਕਿ 200-250 ਟਰੈਕਟਰ ਆ, ਵਪਾਰ ਦਾ ਕੰਮ ਵੀ ਆ, ਦੋ ਏਜੰਸੀਆਂ ਵੀ ਉਹਨਾਂ ਕੋਲੇ ਨੇ, ਮੈਸੀ ਤੇ ਪ੍ਰੀਤ।
ਠੀਕ ਹੈ ਜੀ। ਠੀਕ ਹੈ ਵੀਰੇ। ਹਾਂਜੀ।
ਉਹ ਟਰੈਕਟਰ ਦਿੰਦੇ ਆ ਕਿਰਾਏ ਤੇ।
ਠੀਕ ਹੈ ਜੀ।
ਉਹਨਾਂ ਤੋਂ ਇੱਕ ਪਹਿਲੇ ਸੀਜ਼ਨ ਤਾਂ ਲਿਆਂਦਾ ਸੀ ਆਪਾਂ 5310 ਤੇ ਪਿਛਲੇ ਸੀਜ਼ਨ 5405।
ਠੀਕ ਹੈ ਵੀਰੇ। ਇਹ ਵੀਰੇ ਕਿਰਾਏ ਤੇ ਟਰੈਕਟਰ ਦਾ ਮਤਲਬ ਵੀ ਮਹੀਨੇ ਲਈ ਮਿਲ ਜਾਂਦਾ?
ਮਹੀਨੇ ਲਈ ਵੀ, ਦਿਹਾੜੀ ਲਈ ਵੀ।
ਅੱਛਾ, ਦਿਹਾੜੀ ਕਿੰਨੀ ਕੁ ਹੁੰਦੀ ਹੈ?
ਦਿਹਾੜੀ ਤਾਂ ਹੁੰਦੀ ਹੈ ਜਿਵੇਂ ਆਪਾਂ 4 ਸਪੀਡ ਲੈਣਾ ਹੈਗਾ, ਇਹਦੀ 2500, 3 ਦੀ 2000, 2 ਦੀ 1500,
ਹਾਂ, 2 ਦੀ 1500, 4x4 ਦੀ 2500।
4x4 ਦੀ 3000।
ਅੱਛਾ ਜੀ, 3000।
ਹਾਂ, ਜਾਣੀ ਕਿ 4 ਸਪੀਡ ਆ ਗਿਆ ਨਾ ABCD ਇਹ।
ਅੱਛਾ, ਸਪੀਡਾਂ ਦਾ ਵੀ ਚੱਕਰ ਪੈਂਦਾ ਨਾ।
ਹਾਂ, ਸਪੀਡਾਂ ਦਾ ਵੀ ਜਿਹੜਾ ਹਾਈ ਲੋ ਮੀਡੀਅਮ ਆ ਉਹਦੀ 2000 ਜੀ।
ਹਾਂ ਹਾਂ, ਉਹਦੀ 2000।
ਹਾਂਜੀ ਹਾਂ,
ਸਪੀਡਾਂ ਵੀ ਮੈਟਰ ਕਰਦੀਆਂ ਫਿਰ ਹਨਾ।
ਮੀਟਰ, ਹਾਂਜੀ ਹਾਂ।
ਮੈਂ ਕਿਹਾ ਕਿਤੇ ਉਦਾਂ ਹੀ 4x4 ਤੇ 2 ਵੀਲ।
ਨਹੀਂ ਨਹੀਂ ਨਹੀਂ,
ਆਪਾਂ ਨਾ ਇਹਦੀ ਗੱਲ ਹੀ ਕਰਦੇ ਪਹਿਲਾਂ, ਕਿਉਂਕਿ ਇਹ ਝੋਟੇ ਨੂੰ ਆਪਾਂ ਨਕਾਰੀਏ ਨਾ।
ਹਾਂਜੀ ਹਾਂ।
ਇਹਦੇ ਤੋਂ ਤੁਸੀਂ ਹਨਾ ਮਿਹਨਤ, ਇਹ ਤੋਂ ਕਿਹੜੇ ਕਿਹੜੇ ਕੰਮ ਲਏ ਆ ਵੀਰੇ ਤੁਸੀਂ?
ਇਹਦੇ ਤੋਂ ਪਹਿਲਾਂ ਤਾਂ ਜਿਵੇਂ ਆਪਾਂ ਲੈਂਦੇ ਸੀ ਇਕੱਲਾ ਬਾਹੀ ਦਾ ਜੀ, ਤੇ
ਬਾਈ ਦਾ। ਆ ਜਾਓ ਵੀਰੇ, ਤੁਸੀਂ ਵੀ ਲੱਗੇ, ਤੁਸੀਂ ਕਿਉਂ ਸੰਗਦੇ ਜੇ ਪਿੱਛੇ ਆ?
ਨਾਲ PTO ਦਾ ਇੰਪਲੀਮੈਂਟ ਉਦੋਂ ਇਕੱਲਾ ਕਰਚਿਆਂ ਵਾਲਾ ਰੀਪਰ ਹੁੰਦਾ ਸੀ ਇਹਦੇ ਤੇ।
ਠੀਕ ਹੈ ਜੀ।
ਫਿਰ 2000 ਆਪਾਂ 12 13 ਚ ਸੌਰੀ ਲਿਆਂਦੀ ਆ ਤੂੜੀ ਵਾਲੀ ਮਸ਼ੀਨ।
ਠੀਕ ਹੈ ਵੀਰੇ।
ਫਿਰ ਉਦੋਂ ਤੋਂ ਇਹ ਚੱਲਦਾ ਰਿਹਾ ਉਹਦੇ ਤੇ, ਤੂੜੀ ਵਾਲੀ ਮਸ਼ੀਨ ਤੇ।
ਇਹ ਆਪਾਂ ਨਵਾਂ ਹੀ ਲਿਆ ਸੀਗਾ ਸੈਕਿੰਡ ਹੈਂਡ ਦੇ?
ਨਹੀਂ, ਇਹ ਆਪਾਂ ਲਿਆਂਦਾ ਸੀ ਸੈਕੰਡ ਹੈਂਡ 2010 ਚ। ਉਦੋਂ ਪਹਿਲਾਂ ਆਪਣੇ ਕੋਲ ਸੀ 265।
ਅੱਛਾ, 265। ਇਹ ਕਿੰਨਾ ਮਾਡਲ ਆ ਟਰੈਕਟਰ?
ਇਹ 3 ਮਾਡਲ ਆ ਜੀ,
3 ਮਾਡਲ। ਤੇ ਆਪਣੇ ਕੋਲੇ ਕਦੋਂ ਆਇਆ?
10 ਚ,
ਮਤਲਬ 7 ਸਾਲ ਚੱਲ ਕੇ ਬਾਅਦ ਚੋਂ ਆਪਣੇ ਕੋਲ।
7 ਸਾਲ ਚੱਲ ਕੇ। ਹਾਂਜੀ, ਆਪਣੇ ਕੋਲ
ਤੇ ਹੁਣ ਮਾਡਲ ਚੱਲਦਾ ਪਿਆ ਕਿਹੜਾ? ਇਹ 24।
24। ਹਾਂਜੀ ਹਾਂ,
ਇਹਨੂੰ ਟਰੈਕਟਰ ਨੂੰ ਆਏ ਨੂੰ ਹੋ ਗਏ ਨੇ 20 ਸਾਲ, 20 ਸਾਲ ਹੋ ਗਏ।
20 ਸਾਲਾਂ ਹੋ ਗਿਆ। ਹਾਂ, 20-21 ਸਾਲ ਹੋ ਗਏ ਜੀ।
ਇਹਦਾ ਇੰਜਨ ਨਾਲ ਦਾ
ਨਾ, ਇੰਜਣ ਦੋ ਵਾਰੀ ਕਰਾਇਆ ਜੀ ਆਪਾਂ।
ਦੋ ਵਾਰੀ।
ਹਾਂਜੀ,
ਸਭ ਤੋਂ ਪਹਿਲੀ ਵਾਰੀ ਕਿੰਨੇ ਸੰਨ ਚ ਕਰਾਇਆ ਸੀ?
ਸਭ ਤੋਂ ਪਹਿਲੀ ਵਾਰੀ ਕਰਾਇਆ ਸੀ ਆਪਾਂ 14 ਚ, ਇੱਕ ਸੀਜ਼ਨ ਲਾ ਕੇ।
ਮਤਲਬ ਇਹ ਟਰੈਕਟਰ 10 ਸਾਲ ਚੱਲ ਗਿਆ।
10 ਸਾਲ ਚੱਲ ਗਏ। ਉਦੋਂ ਵੀ ਜਾਣੀ ਕਿ ਚੱਲ ਜਾਣਾ ਸੀ ਇਹਨੇ 2-3 ਸੀਜ਼ਨ।
ਹੂੰ,
ਸਾਨੂੰ ਆਪ ਦੇ ਆਪ ਨੂੰ ਡਾਊਟ ਸੀਗਾ ਵੀ ਜਿਵੇਂ ਅੱਗੇ ਕੀ ਪਤਾ ਕਿੰਨਾ ਕੁ ਕੰਮ ਲਿਆ ਗਿਆ, ਗਰਮ ਤੇ ਆ ਕੇ ਘਟਾ ਜਾਂਦਾ ਸੀਗਾ।
ਵੀ ਕਾਹਨੂੰ, ਹਾਂ ਵੀ ਪ੍ਰੈਸ਼ਰ ਮਾੜਾ ਮੋਟਾ ਡਾਊਨ ਕਰਦਾ ਹੋਣਾ। ਓਕੇ,
ਉਹ ਕਹਿੰਦਾ ਸੀ ਵੀ ਦੋ ਕੁ ਸੀਜ਼ਨ ਲਾ ਜਾਣੇ ਸੀ ਕਿਰਾਏ।
ਇਹ ਲਾ ਜਾਂਦੇ ਆ।
ਹਾਂ, ਲਾ ਜਾਂਦੇ।
ਇਹ ਤਾਂ ਆਪਾਂ ਨੂੰ ਵੈਸੇ ਪਤਾ ਨਾ ਸਵਰਾਜ ਦਾ, ਇਹ ਤਾਂ ਕਰਮਾਂ ਵਾਲੇ ਲਾ ਜਾਂਦੇ ਇਹਨਾਂ ਨੂੰ ਮਰਦੇ ਮਰਦੇ ਵੀ।
ਹਾਂ ਹਾਂ। ਫਿਰ ਉਦੋਂ ਬਾਅਦ ਇਹ ਆਪਣੇ ਕੋਲੇ 2021 ਚ ਜਮਾ ਹੀ ਨੁੱਚੜਨ ਲੱਗ ਗਿਆ ਸੀ ਜਦੋਂ ਆ ਇੰਜਨ ਕਰਾਇਆ ਹੈਗਾ।
ਅੱਛਾ।
ਹਾਂ, ਜਮਾਂ ਹੀ ਚੋਣ ਲੱਗ ਗਿਆ ਸੀ ਸਾਰਾ ਇੱਥੋਂ।
ਇਹ ਕਿਰਲੋਸਕਰ ਦੇ ਇੰਜਨ ਵਾਲਾ ਹਨਾ?
ਕਿਰਲੋਸਕਰ ਦੇ ਇੰਜਨ ਵਾਲਾ, ਹਾਂਜੀ।
ਤੇ ਉਸ ਤੋਂ ਬਾਅਦ ਮਤਲਬ ਕੰਮ ਛੱਡ ਗਿਆ ਆ ਕੇ?
ਉਸ ਤੋਂ ਬਾਅਦ ਹਾਂ, ਫਿਰ ਦੁਬਾਰਾ ਇਹਦਾ ਕਰੈਂਕ ਦਾ ਨਹੀਂ, ਕਰੈਂਕ ਬਿਲਕੁਲ ਸਹੀ ਸੀ, ਕਹਿੰਦਾ 75 ਪੈਸੇ ਹੈਗੀ ਆ, ਮਿਸਤਰੀ ਨੂੰ ਦਿਖਾਇਆ।
ਠੀਕ ਹੈ ਜੀ।
ਤੇ ਪਿਸਟਮ ਦਾ ਹੋਇਆ, ਪਿਸਟਮ ਪਾਤੇ ਸੀ ਉੱਪਰ ਉੱਪਰ ਸਾਰਾ।
ਇਹਦੇ ਵੀਰੇ ਇੰਜਨ ਤੇ ਕਿੰਨਾ ਖਰਚਾ ਆਇਆ ਸੀਗਾ?
ਉਦੋਂ ਇੰਜਣ ਦਾ ਤੇ ਪੰਪ ਦਾ ਮਿਲਾ ਕੇ ਤੇ ਹੋਰ ਮਾੜੇ ਮੋਟੇ ਦੋ ਤਿੰਨ, ਜਿਵੇਂ ਆਹ ਰੈਗੂਲੇਟਰ ਲੱਗਿਆ ਸੀਗਾ, ਵਾਟਰ ਬਾਡੀ ਵੀ ਲੱਗੀ ਸੀ ਸ਼ਾਇਦ ਨਾਲ, ਤੇ ਉਦੋਂ 45,000 ਰੁਪਈਆ ਪੰਪ ਇਹਦੇ ਲੱਗ ਗਿਆ ਸੀ ਸਾਰੇ ਇੰਜਨ ਤੇ ਉੱਪਰ।
ਹੂੰ ਹੂੰ ਹੂੰ। 45,000 ਚ ਪੂਰਾ ਐਨ ਓਕੇ ਹੋ ਗਿਆ।
ਓਕੇ, ਨਾਲ ਕਲੱਚ ਪਲੇਟ ਵੀ ਪਾਈ ਸੀ।
45,000 ਚ ਫਿਰ ਤਾਂ ਜਾਇਜ਼ ਹੀ ਹੈ ਯਾਰ ਖਰਚਾ ਹਨਾ, ਕੋਈ ਜ਼ਿਆਦਾ ਤਾਂ ਨਹੀਂ ਲੱਗੇ।
ਹਾਂ। ਜੈ ਜੀ, ਹਾਂ। ਨਾ, ਕਿੱਟ ਇਹਦੀ ਸ਼ਾਇਦ ਉਦੋਂ 15,000 ਦੀ ਆਈ ਸੀਗੀ ਪਿਸਟਮਾਂ ਦੀ।
ਪਿਸਟਨਾਂ ਦੀ।
ਬਾਕੀ ਇਹਦੇ ਬੋਰ ਬਾਰ ਹੋਣ ਵਾਲੇ ਸੀਗੇ ਆ ਵੀ ਇਹਨਾਂ ਦਸ ਮਿਸਤਰੀ ਕਹਿੰਦਾ ਸੀ।
ਯਾਰ ਵੀਰੇ ਤੁਸੀਂ ਤਾਂ ਹੁਣ ਪ੍ਰੈਕਟੀਕਲ ਇਹਦਾ ਕਰਿਆ ਨਾ, ਕਈ ਮੇਰੇ ਵਰਗੇ ਨਵੇਂ ਬੰਦੇ ਲਾ ਲਓ, ਉਹਨਾਂ ਨੂੰ ਨਹੀਂ ਪਤਾ ਵੀ ਬੋਰ ਦਾ ਮਤਲਬ, ਬੋਰ ਕਿਵੇਂ ਕਰਨ ਵਾਲਾ ਹੁੰਦਾ, ਉਹਨੂੰ ਕਿਵੇਂ ਕਰਦੇ ਆ।
ਹਾਂਜੀ। ਜਿਵੇਂ ਲਾ ਲਓ ਸਾਹਿਬ, ਉਹਦੇ ਤਾਂ ਜੈਨ ਉਹ ਕੱਢ ਹੀ ਦਿੱਤਾ ਵਿੱਚੋਂ, ਸਿੱਧਾ ਡਾਇਰੈਕਟ ਹੀ ਪਾਤਾ।
ਹੂੰ ਹੂੰ।
ਇਹਦੇ ਜਿਵੇਂ ਜੈਨ ਪੈਂਦਾ, ਜਿੱਥੇ ਜਿੱਥੇ ਜੈਨ ਨਹੀਂ ਲੱਗਦੇ ਉੱਥੇ ਉੱਪਰ ਵੀ ਹਾਂ, ਉੱਪਰ ਵਾਲਾ ਆ, ਇੱਕ ਆ ਗਿਆ ਗੈਸ ਕੱਟ ਕਹਿ ਦਿੰਦੇ ਆ ਜਿਹਨੂੰ, ਹਾਂ।
ਹਾਂ ਹਾਂ ਹਾਂ, ਉੱਪਰ ਆਪਣੇ ਇੱਕ ਤਾਂ ਉੱਪਰ ਵਾਲਾ ਲੱਗਦਾ। ਹਾਂ, ਇੱਕ ਆ ਆ ਗਿਆ। ਹਾਂ।
ਉਹ ਜਗ੍ਹਾ ਘਸ ਜਾਂਦੀ ਆ ਵੀ ਜੈਨ ਫਿੱਟ ਨਹੀਂ ਬਹਿੰਦਾ ਜੀ ਮੁੜ ਕੇ।
ਅੱਛਾ, ਮੇਨ ਬਾਡੀ ਇਹਦੀ ਘਸ ਜਾਂਦੀ ਹੈ ਜਿੱਥੇ ਐ ਤੇ ਐ ਬੈਠਣਾ, ਫਿਰ ਉਹਨੂੰ ਕੀ ਗ੍ਰਾਈਂਡ ਗਰੂੰਡ ਕਰਦੇ ਆ?
ਹਾਂ, ਜਿੱਥੇ ਬਹਿਣਾ ਗਾ। ਗ੍ਰੈਂਡ ਕਰਕੇ ਪਿਸਟਮ ਵੀ ਛੋਟੇ ਕਰਕੇ ਪੈਂਦੇ ਆ ਵੀ ਮੁੜ ਕੇ ਇਹ ਤਾਂ ਹੈ ਨਹੀਂਗਾ।
ਉਹ ਵੀ ਗ੍ਰਾਈਂਡ ਕਰਦੇ ਆ।
ਹਾਂ, ਸਾਈਜ਼ ਘਟ ਜਾਂਦਾ।
ਹਾਂ, ਫਿਰ ਉਹ ਸਾਈਜ਼ ਘਟ ਜਾਂਦਾ।
ਇਹ ਤਾਂ ਹੈ ਨਹੀਂਗਾ ਵੀ ਉੱਤੇ ਮਾਲ ਧਰ ਕੇ ਦੂਜੇ ਤਰ੍ਹਾਂ ਚਲਾ ਦੇਣਗੇ।
ਫਿਰ ਇਸ ਹਿਸਾਬ ਨਾਲ ਪਿਸਟਨ ਦੀ ਯਾਰ ਲਾਈਫ ਘਟਦੀ ਹੋਊਗੀ, ਕਿਉਂਕਿ ਕਜਾ ਤਾਂ ਓਰੀਜਨਲ ਜਿਹੜੀ ਚੀਜ਼ ਯਾਰ ਪੂਰੀ ਪੂਰੀ ਆਉਣੀ, ਉਹਦੇ ਉੱਪਰ ਰੰਦਾ ਲੱਗ ਗਿਆ।
ਮਿਸਤਰੀ ਘੱਟ ਦੀ ਤਾਂ। ਹਾਂ।
ਇਹ ਸਾਡਾ ਪਰਸਨਲ ਓਪੀਨੀਅਨ ਆ ਮੇਰਾ ਵੀਰ ਦਾ, ਤੇ ਮੇਰਾ ਵੀਰ ਕੋਈ ਆਪਦੇ ਤੋਂ ਨਾ ਲੈ ਜਾਓ।
ਹਾਂਜੀ, ਹਾਂ। ਉਹ
ਸਾਰੇ ਵੀਰ ਵੈਸੇ ਪੁਰਾਣੇ ਹੁੰਦੇ ਆ, ਇੰਜਣ ਸਾਰੇ ਕਰਦੇ ਆ, ਕੋਈ ਨਾ ਕੋਈ ਹੋਏਗਾ ਸਿਸਟਮ, ਕਿਉਂਕਿ ਕਜਾ ਇੱਕ ਚੀਜ਼ ਆ, ਆਪਾਂ ਪਿਸਟਨ ਪੂਰਾ ਹਨਾ ਲੈ ਲਿਆ, ਉਹਨੂੰ ਵੀ ਗ੍ਰਾਈਂਡ ਕਰਦੇ ਆ।
ਹਾਂਜੀ, ਹਾਂ। ਹਾਂਜੀ, ਹਾਂ। ਉਹਨੂੰ ਜਾਣੀ ਉੱਪਰੋਂ ਨਹੀਂ ਗ੍ਰਾਈਂਡ ਕਰਦੇ ਜੀ, ਥੱਲੜੋਂ ਜਿਹੜੀ ਸ਼ਾਫਟ ਨਹੀਂ ਹੁੰਦੀ ਉਹਦੇ ਤੋਂ ਮਿਸਤਰੀ ਦੇ ਦੱਸਣ ਤੇ ਆ, ਜਾਣੀ ਕਿ ਨਾ ਆਪਾਂ ਕਰਦਾ ਨਹੀਂ ਦੇਖਿਆ ਹੈਗਾ ਉਹ।
ਹੂੰ ਹੂੰ। ਤੁਸੀਂ ਵੇਖਿਆ ਨਹੀਂ? ਓਕੇ, ਜੇ ਤਾਂ ਥੱਲਿਓਂ ਕਰਦੇ ਫਿਰ ਤਾਂ ਕੋਈ ਚੱਕਰ ਨਹੀਂ।
ਹਾਂ, ਥੱਲਿਓਂ ਕਰਦੇ ਆ ਉਹਦੇ ਤੋਂ, ਜਿਹੜਾ ਕਰੈਂਕ 'ਚ ਪੈਣੀ ਆ ਜਿਹੜੀ ਚੀਜ਼ ਉਹਦੇ ਤੋਂ, ਹਾਂ, ਐ ਕਰਨਾ ਗਾ।
ਹਾਂ, ਕਿਉਂਕਿ ਜਿਹੜੀ ਚੀਜ਼ ਨੇ ਐ ਚਲਾਉਣਾ, ਸੌਰੀ, ਕਿਉਂਕਿ ਨੌਲੇਜ ਨਹੀਂ ਹੈ ਇਸ ਚੀਜ਼ ਦੀ, ਅੱਜ ਤੱਕ ਮੈਂ ਖੁੱਲੇ ਇੰਜਨ ਨਹੀਂ ਵੇਖੇ।
ਹਾਂ, ਆਪਣੇ ਵੀ ਮਿਸਤਰੀ ਦੇ ਦੱਸਣ ਤੇ ਆ।
ਹਾਂ, ਕਿਉਂਕਿ ਇਹ ਵਾਲੀ ਜਾਣਕਾਰੀ ਬੜੇ ਵੀਰਾਂ ਨੂੰ ਆ ਸ਼ਾਇਦ ਅੱਜ ਪਤਾ ਲੱਗੇ, ਮੈਨੂੰ ਨਹੀਂ ਸੀ ਨੌਲੇਜ।
ਹਾਂ।
ਮੈਂ ਇਸ ਚੀਜ਼ ਨੂੰ ਕਬੂਲਦਾ ਵੀ ਥੱਲਿਓਂ ਨੂੰ, ਥੱਲੇ ਦਾ ਤਾਂ ਕੋਈ ਚੱਕਰ ਨਹੀਂ, ਕਿਉਂਕਿ ਉਹਦੇ ਵਿੱਚ ਪੈ ਜਾਣਾ ਤੇ ਉਹਨੇ ਮਤਲਬ ਚੱਲੀ ਜਾਣਾ।
ਹਾਂਜੀ, ਹਾਂ, ਉਹਨੇ ਪਿਸਟਮ ਨੇ ਤਾਂ ਉੱਡਾ ਹੀ ਰਹਿ ਜਾਣਾ ਬਰਾਬਰ।
ਹਾਂ, ਮੈਂ ਸੋਚਦਾ ਸੀ ਕਿਤੇ ਉੱਪਰੋਂ ਪਿਸਟਨ ਥੋੜਾ ਬਹੁਤਾ।
ਨਾ ਨਾ, ਉੱਪਰੋਂ ਨਹੀਂ, ਉੱਪਰੋਂ ਨਹੀਂ।
ਹਾਂ, ਫੇਰ ਠੀਕ ਆ। ਤੇ ਆਹ ਚੀਜ਼ ਮਤਲਬ ਗ੍ਰਾਈਂਡ ਕਰ ਦਿੰਦੇ, ਬਾਡੀ ਵੀ ਪੂਰੀ ਆਪਣੀ ਆ ਜੇ ਉੱਪਰ।
ਹੂੰ। ਹਾਂ ਹਾਂ, ਵੀ ਜਾਣੀ ਫਿੱਟ ਬਹਿ ਜਾਂਦੀ ਆ ਵਿੱਚ।
ਹੂੰ। ਤੇ ਫਿਰ ਜਦੋਂ ਉਹਨਾਂ ਦੇ ਇੰਜਨ ਕਰਦੇ ਹੋਣਗੇ, ਉਹਨਾਂ ਦੇ ਵੀ ਕਰਦੇ ਹੋਣ
ਉਹ ਤਾਂ ਕਹਿੰਦੇ ਜੀ ਜਦੋਂ ਮਿਸਤਰੀਆਂ ਦੇ ਦੱਸਣ ਤੇ ਆ, ਕਹਿੰਦੇ ਲੋੜ ਹੀ ਨਹੀਂ ਪੈਂਦੀ ਹੈਗੀ।
ਵੀ ਉਹਨੂੰ ਨਹੀਂ ਗ੍ਰਾਈਂਡ ਕਰਨਾ ਪੈਂਦਾ।
ਨਾ, ਕਹਿੰਦੇ ਹਜੇ ਤੱਕ ਖੁੱਲੇ ਨਹੀਂ, ਜੇ ਹੁੰਦਾ ਵੀ ਉਹ ਤਾਂ ਉੱਪਰ ਉੱਪਰ ਵਾਲਾ ਹੀ ਉਹ ਪੈ ਜਾਂਦਾ ਪਿਸਟਮ ਸਲੀਪ ਹੀ, ਹਾਂ।
ਹਾਂ, ਕਹਿੰਦੇ ਤਾਂ ਐਂ ਹੀ ਆ ਉੱਪਰ ਉੱਪਰ। ਹਾਂ,
ਬਾਕੀ ਹਜੇ ਤੱਕ ਦੇਖਿਆ ਵੀ ਨਹੀਂ ਆਪਦੇ ਖੁੱਲਿਆ।
ਚਲੋ ਜੇ ਕਿਤੇ ਆਇਆ ਸਾਡੇ ਮੇਰੇ ਸਾਹਮਣੇ ਇਹ ਪ੍ਰੈਕਟੀਕਲ ਤੇ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ।
ਹਾਂਜੀ। ਹਾਂਜੀ, ਹਾਂ।
ਇਹਦੇ ਇੰਜਨ ਤੇ 45,000, ਇੰਜਨ, water body, clutch plate.
ਹਾਂਜੀ ਹਾਂ।
ਲੈ ਵੀ ਇਸ ਗੱਲੋਂ ਝੋਟਾ ਵਧੀਆ ਵੀ ਪੈਸੇ ਨਹੀਂ ਬਿਨਾਂ ਕਰੈਂਕ ਤੋਂ।
ਬਿਨਾਂ ਕਰੈਂਕ ਤੋਂ, ਹਾਂਜੀ ਹਾਂ। ਹਾਂ, ਬਿਨਾਂ ਕਰੈਂਕ ਦਾ ਕੰਮ ਨਹੀਂ ਸੀ ਹੋਇਆ ਉਦੋਂ, ਕਰੈਂਕ ਹੈਗੀ ਸੀ 75 ਕੁ ਪੈਸੇ।
ਤੇ ਜੇ ਕਰੈਂਕ ਦਾ ਵੀ ਥੱਲੇ ਉਦੋਂ ਆਈਡੀਆ ਕੋਈ?
ਉਦੋਂ ਫਿਰ ਉਹ ਦੱਸਦਾ, ਕਹਿੰਦਾ 20-25 ਹਜ਼ਾਰ ਰੁਪਈਆ ਹੋਰ, 25 ਤਾਂ ਆਰਾਮ ਨਾਲ ਪਲੱਸ ਭਾਵੇਂ ਹੋ ਜੇ।
25 ਤੇ 5 ਹੋਰ ਲਾ ਲਓ, 30 ਲਾ ਲਓ।
ਹਾਂ।
45 ਤੇ 30 ਹੋ ਗਿਆ ਏ 60, 70, 75, 80 ਹੋ ਗਿਆ।
70। 80 ਦੇ ਗੇੜ ਪੈਣਾ ਸੀਗਾ, ਹਾਂ, ਇੰਨਾ ਉਹਨੇ ਐਸਟੀਮੇਟ ਲਾਇਆ ਸੀਗਾ।
ਉਹ ਬਹੁਤ ਪੈਸੇ ਲੱਗ ਜਾਂਦੇ ਆ।
ਇਹਦੇ ਤੇ ਤਾਂ ਹਾਲ ਹੀ ਲੱਗਦੇ ਆ।
ਇਹ ਤਾਂ ਬਹੁਤ ਲੱਗ ਜਾਂਦੇ ਆ।
ਹਾਂਜੀ।
ਚਲੋ, ਤੇ ਇਹ ਕਰਮ ਵਾਲੇ ਨੇ ਵੈਸੇ ਬਹੁਤ ਸੋਹਣਾ ਕੰਮ ਦਿੱਤਾ ਤੁਹਾਨੂੰ।
ਹਾਂ।
ਕਿੰਨੇ ਤੋਂ ਤੁਹਾਡੇ ਕੋਲੇ ਆਇਆ? 10 ਚ?
ਹਾਂਜੀ।
10 ਤੋਂ ਬਾਅਦ ਤੁਸੀਂ 10 ਤੋਂ ਬਾਅਦ ਤੁਸੀਂ ਕਦੋਂ ਇੰਜਨ ਕਰਾਇਆ ਪਹਿਲੀ ਵਾਰੀ?
13 ਚ ਮਸ਼ੀਨ ਲਈ। 15 ਚ ਇੱਕ ਸੀਜ਼ਨ ਲਾ ਕੇ। ਉਹ ਜਾਣੀ ਹੁੰਦਾ ਨਹੀਂ ਸੀ, ਪਹਿਲੇ ਸੀਜ਼ਨ ਹੀ ਇੰਨੀ ਵਧੀਆ ਇਹਦੀ ਪਰਫਾਰਮੈਂਸ ਸੀਗੀ।
ਹਾਂ।
ਕੋਈ ਜਿਵੇਂ ਨੇੜੇ ਤੇੜੇ ਵੱਡਾ ਹੌਲੈਂਡ ਚੱਲਦਾ, ਕੋਈ ਹੋਰ, ਜੌਂਡੀਅਰ ਨੂੰ ਵੀ ਨਹੀਂ ਸੀ ਇੱਥੇ ਤੱਕ ਨੇੜੇ ਲੱਗਣ ਦਿੰਦਾ।
ਜਦੋਂ ਉਹ ਸੰਨ 13 14 ਚ।
ਹਾਂ, ਉਹ ਸਾਲ। ਹਾਂ, ਇੱਕ ਤਾਂ ਜਗਤਜੀਤ ਵਾਲਿਆਂ ਦੇ ਥੋੜੇ ਜਿਹੇ ਸੰਦ ਵੀ ਲਾ ਲਓ, ਇੰਪਲੀਮੈਂਟ।
ਵਧੀਆ, ਬਹੁਤ ਸੋਹਣੇ ਇੰਪਲੀਮੈਂਟ ਬਣਾਉਂਦੇ ਹੋ।
ਹਾਂ, ਇੱਕ ਡਰਾਈਵਰ ਵੀ ਬੰਦਾ ਵਧੀਆ ਮਿਲ ਗਿਆ ਸੀ ਆਪਾਂ ਨੂੰ ਕੁਦਰਤੀ ਜਿਵੇਂ।
ਹੂੰ, ਵੀ ਵਧੀਆ ਸੀ ਚੱਲਿਆ।
ਸਾਰਾ ਕੁਝ ਸੀ, ਹਾਂ, ਸਾਰੀਆਂ ਚੀਜ਼।
ਕਿੰਨੀਆਂ ਟਰਾਲੀਆਂ ਆਈਡੀਆ ਤੁਸੀਂ ਬਣ ਜਾਂਦੀਆਂ ਸੀ?
ਉਹ ਟਾਈਮ 'ਚ ਤਾਂ ਤਕਰੀਬਨ ਪਿੰਡ 'ਚੋਂ ਕੋਈ ਘਰ ਹੀ ਹੋਣਾ ਜਿਹਦੀ ਨਾ ਬਣਾਈ ਹੋਵੇ ਜੀ। 500 ਤੋਂ ਪੰਜ, ਹਾਂ।
ਉਦੋਂ ਤਾਂ ਹੈ ਹੀ ਨਹੀਂ ਸੀ ਮਸ਼ੀਨਾਂ ਇੰਨੀਆਂ।
ਇੱਕ ਉਹ ਸਾਲ ਤੂੜੀ ਬਹੁਤ ਘੱਟ ਨਿਕਲੀ ਸੀ ਜੀ।
ਅੱਛਾ, ਉਹ ਕਈ ਵਾਰੀ ਆਪਣੇ ਉਹ ਮਾੜਾ ਰਹਿ ਜਾਂਦਾ ਨਾ ਲਾਂਗਾ।
ਜਿਵੇਂ ਆਮ ਹਾਂ, ਉਦੋਂ ਰੋਟਾਵੇਟਰ ਦੀ ਬਿਜਾਈ ਸੀਗੀ, ਉਹਨਾਂ ਕਰਕੇ ਤੂੜੀ ਟਰਾਲੀ ਸਵਾ ਟਰਾਲੀ ਕੋਈ ਪਈ ਸਾਡੀ, ਮਗਰੋਂ ਆ ਕੇ ਤਾਂ ਟਰਾਲੀ ਕੋਈ ਨਿਕਲੀ ਆ।
ਠੀਕ ਹੈ ਜੀ। ਥੋੜਾ ਜਿਹਾ ਘੱਟ ਕਿੱਲੇ ਚੋਂ।
ਹਾਂ, ਬਾਹਲਾ ਵੱਟਾ।
ਉਹ ਬੜਾ ਲਾਂਗਾ ਫਿਰਦਾ ਮਾੜਾ ਜਿਹਾ।
ਹਾਂਜੀ ਹਾਂ।
ਚਲੋ, ਨਹੀਂ ਉਸ ਤੇ ਇੱਕ ਦਿਨ ਦੀ ਆਈਡੀਆ ਕਿੰਨੀ ਪੈ ਜਾਂਦੀ ਸੀ, ਕੋਈ ਹੈਗਾ ਜੀ?
ਔਸਤ ਇਹਨੇ ਜੀ ਵੱਧ ਤੋਂ ਵੱਧ ਇਹਨੇ 28 ਟਰਾਲੀਆਂ ਦੀ ਪਾਈ ਹੋਈ ਆ ਜੀ, ਵੱਧ ਤੋਂ ਵੱਧ।
ਵੱਧ ਤੋਂ ਵੱਧ ਕਿੰਨੇ ਵਜੇ ਤੋਂ ਚਲਾ ਕੇ?
ਜਿਵੇਂ ਮੰਨ ਲਾ ਆਪਾਂ ਸਵੇਰੇ 6 6:30 ਵਜੇ ਤੋਂ ਚਲਾ ਲੈਂਦੇ ਆ, 12 1 ਵਜੇ ਤੱਕ।
ਹੂੰ, 12 1।
ਐਵੇਂ ਨਹੀਂ ਕਹਿੰਦੇ ਵੀ 10 ਵਜੇ ਤੱਕ ਭਰ ਦਿੰਦਾ ਸੀਗਾ।
ਹੂੰ,
ਵੀ ਵੱਧ ਤੋਂ ਵੱਧ 28 ਭਰੀਆਂ ਹੋਈਆਂ ਨੇ, ਨਹੀਂ 24 25।
ਲਗਾਤਾਰ ਚੱਲ ਕੇ ਕੋਈ ਗਰਮ ਗੁਰਮ ਹੁੰਦਾ ਸੀ ਗਰਮੀ ਚ ਕਿ ਨਹੀਂ?
ਨਾ, ਪਹਿਲਾਂ ਤਾਂ ਨਹੀਂ ਜੀ ਹੁੰਦਾ ਸੀਗਾ ਗਰਮ, ਜਿੰਨੀ ਕੁ ਆਮ ਸੂਈ ਚੱਕਦਾ, ਇਹ ਥੋੜੀ ਜਿਹੀ ਚੱਕਦੇ ਵੀ ਵੱਧ ਨੇ ਸੂਈ 855।
ਹੂੰ, ਇਹ 90 ਤੇ ਚਲੇ ਜਾਂਦੇ ਹੋਣੇ।
ਹਾਂ।
ਤੇ ਇਹ ਮਤਲਬ ਉਸ ਤੇ 28 ਟਰਾਲੀਆਂ ਯਾਰ ਬਹੁਤ ਹੋ ਜਾਂਦੀਆਂ 28 ਟਰਾਲੀਆਂ।
ਹਾਂ, 28, ਹਾਂਜੀ ਹਾਂ।
ਵਧੀਆ। ਹੁਣ ਤਾਂ ਮਸ਼ੀਨਾਂ ਬਹੁਤ ਆ ਗਈਆਂ ਵੀਰੇ ਪਿੰਡਾਂ ਪਿੰਡਾਂ 'ਚ ਨਾ।
ਪਿੰਡਾਂ ਪਿੰਡਾਂ 'ਚ, ਹਾਂਜੀ ਹਾਂ।
ਹੁਣ ਤਾਂ ਬਹੁਤ ਜ਼ਿਆਦਾ ਹੋ ਗਈਆਂ, ਹੁਣ ਤਾਂ ਘਰ ਘਰ ਸੰਦ ਮੇਰੇ ਹਿਸਾਬ ਨਾਲ ਹੁੰਦਾ। ਹੁਣ ਤਾਂ ਉਹਨਾਂ ਕੰਮ ਨਹੀਂ ਚੱਲਦਾ ਤੂੜੀ ਵਾਲੀ ਦਾ।
ਉਹ ਐ ਆ ਬਾਬੇ ਦੀ ਕਿਰਪਾ ਨਾਲ ਚੱਲੀ ਜਾਂਦਾ, ਜਿਵੇਂ ਗਾਹਕ ਹੈਗੇ ਨੇ ਜੁੜੇ ਹੋਏ ਨੇ, ਪੁਰਾਣਾ ਕੰਮ ਕਰਦੇ ਆ।
ਹਾਂ, ਪੁਰਾਣਾ ਜੁੜੇ ਆ।
ਹਾਂ।
ਇੱਕ ਵਾਰੀ ਯਾਰ ਮੈਂ ਸਵਾਲ ਤਾਂ ਵੈਸੇ ਚਲੋ ਆਪਣੀ ਲਾਈਨ ਟਰੈਕਟਰ ਆ, ਤੁਹਾਨੂੰ ਇੱਕ ਸਵਾਲ ਹੋਰ ਹੀ ਪੁੱਛਣ ਲੱਗਾ। ਪਹਿਲਾਂ ਸੀਗੇ ਡੀਜ਼ਲ ਸਸਤੇ, ਹੁਣ ਹੋ ਗਏ ਡੀਜ਼ਲ ਮਹਿੰਗੇ, ਦੁੱਗਣੇ ਦਾ ਪੈ ਗਿਆ।
ਹਾਂਜੀ ਹਾਂ। ਡੀਜ਼ਲ ਦਾ ਤਾਂ ਦੁੱਗਣੇ ਦਾ ਫਰਕ ਪੈ ਗਿਆ।
ਕਿਉਂਕਿ ਇਹ ਕੰਮ ਨਾ ਜਦੋਂ ਮੈਂ ਬਹੁਤ ਛੋਟਾ ਸੀਗਾ ਉਦੋਂ ਵੱਡੇ ਭਰਾ ਡੈਡੀ ਹੁਣੀ ਚਲੋ ਉਹ ਕਰਦੇ ਸੀਗੇ, ਆਪਣੇ ਕੋਲੇ ਵੀ ਤੂੜੀ ਵਾਲੀ ਮਸ਼ੀਨ ਰਹੀ ਆ।
ਹਾਂਜੀ।
ਮੈਨੂੰ ਕੋਈ ਉਹ ਨਹੀਂ ਪਤਾ ਕਿਉਂਕਿ ਬਹੁਤ ਛੋਟੇ ਸੀਗੇ ਉਦੋਂ, ਇਹ ਨਹੀਂ ਮੈਨੂੰ ਪਤਾ ਵੀ ਕਿੰਨੀਆਂ ਟਰਾਲੀਆਂ ਬਣਾਉਂਦੇ ਹਿੰਦੁਸਤਾਨ ਖੱਟੇ ਟਰੈਕਟਰ ਨਾਲ।
ਅੱਛਾ ਜੀ। ਠੀਕ ਹੈ।
ਉਸ ਹਿਸਾਬ ਨਾਲ ਨਾ ਜਿਵੇਂ ਉਦੋਂ ਹੁੰਦਾ ਸੀ 250-300 ਰੁਪਈਆ ਟਰਾਲੀ ਦਾ ਰੇਟ, ਇੰਨਾ ਕੁ ਮੈਨੂੰ ਯਾਦ ਆ। ਹੁਣ ਜਿਵੇਂ ਹੁਣ ਕਿੰਨਾ ਚੱਲਦਾ ਰੇਟ?
ਠੀਕ ਹੈ।
1000 ਕੁ?
ਨਾ, ਐਤਕੀ ਆਪਾਂ ਨਾਲ ਲੇਬਰ ਵੀ ਆਪਣੀ ਹੁੰਦੀ ਸੀ, 1300 ਰੁਪਈਆ ਲਿਆ ਜੀ, 1250 1300, ਹਾਂਜੀ, ਜਿਵੇਂ ਅੰਦਰ ਬਾਹਰ।
ਹੂੰ, 1300। ਬਚਤ ਹੈਗੀ ਆ ਤੂੜੀ ਦੇ ਕੰਮ ਚ ਕਿ ਨਹੀਂ?
ਐ ਆ ਜੀ, ਆਪਦੀ ਤੂੜੀ ਫ੍ਰੀ ਬਣ ਜਾਂਦੀ ਆ, ਐ ਮਾੜਾ ਮੋਟਾ ਖਰਚਾ ਪਾਣੀ ਰਿਪੇਅਰ ਦਾ ਚੱਲੀ ਜਾਂਦਾ ਗਾ।
ਹੂੰ
ਫਿਰ ਜੇ ਆਪਦੀ ਬਣਾਉਣੀ ਆ, ਲੇਬਰ ਨਹੀਂ ਰਹਿੰਦੀ ਹੈਗੀ।
ਕਹਿਣ ਦਾ ਮਤਲਬ ਵੀ ਬਰਾਬਰ ਜੇ ਕੰਮ ਕਰਕੇ ਥੋੜੀ ਜਿਹੀ ਔਸਤ ਪੈ ਜਾਂਦੀ ਆ।
ਬਾਕੀ ਚਲੋ ਜੇ ਆਪਾਂ ਕੰਮ ਕਰਦੇ ਆ ਤਾਂ ਕੁਛ ਤਾਂ ਫਾਇਦਾ ਵਿਹਲਿਆਂ ਨਾਲੋਂ ਚੰਗੇ ਆ ਜੀ।
ਕੁਛ ਤਾਂ ਹਾਂ ਪੱਲੇ ਪੈਂਦਾ ਹੀ ਆ। ਵਿਹਲਿਆਂ ਨਾਲੋਂ ਚੰਗੇ, ਹਾਂ। ਵੈਰੀ ਗੁੱਡ ਯਾਰ, ਤੁਹਾਨੂੰ ਦੱਸਿਆ ਨਾ ਵੀਰ ਦੀ ਮਿਹਨਤ ਨੂੰ ਸਲਾਮ ਆ। ਇੱਥੋਂ ਮਿਹਨਤ ਕਰਕੇ ਨਵੇਂ ਤੇ ਵੀਰ ਸ਼ਿਫਟ ਹੋਇਆ, ਚਲੋ ਵਧੀਆ ਉਹ ਵੀ ਸੁੰਡ ਨਾ ਹੋਵੇ। ਪਿਛਲੇ ਹਿੱਸੇ ਦਾ ਇਹਦਾ ਕੁਛ ਹੋਇਆ ਵੀਰੇ?
ਪਿਛਲੇ ਹਿੱਸੇ ਦਾ ਕੰਮ ਸਾਰਾ ਹੀ ਹੋਇਆ ਹੋਇਆ ਜੀ ਆਪਣਾ।
ਉਹ ਵੀ ਸਾਰਾ ਹੋਇਆ?
ਹਾਂਜੀ ਹਾਂ।
ਇਹ ਟਰੈਕਟਰ ਫਿਰ ਕਹਿਣ ਦਾ ਮਤਲਬ ਪੂਰਾ ਧੱਕ ਕੇ ਤੁਸੀਂ ਮਿਹਨਤ ਕਰੀ ਇਹਦੇ ਨਾਲ।
ਪੂਰਾ ਕੰਮ ਹਾਂ ਦੱਬ ਕੇ ਲਿਆ ਹੋਇਆ ਜੀ।
ਮੈਨੂੰ ਪੋਲਾ ਪੋਲਾ ਜਿਹਾ ਨਹੀਂ ਚਲਾਇਆ, ਸਾਰਾ ਕੁਝ ਕਰਿਆ ਇਹਦੇ ਨਾਲ। ਪਿਛਲੇ ਹਿੱਸੇ ਦਾ ਕੀ ਹੋਇਆ ਇਹਦਾ, ਆ ਜਾ ਉਹਨਾਂ ਨੂੰ।
ਲਿਫਟ ਦਾ ਸਾਰਾ ਕੰਮ ਆ, ਡਿਸਟ੍ਰੀਬਿਊਟਰ ਬਾਅਦ ਚ ਲਵਾਇਆ ਜੀ ਆਪਾਂ।
ਅੱਛਾ, ਆਹ ਵਾਲੀ ਪਾਈਪ?
ਹਾਂ, ਆਹ ਦੂਜਾ ਅਗਲਾ।
ਅੱਗੇ ਹਾਂ, ਡਿਸਟ੍ਰੀਬਿਊਟਰ ਆ ਗਿਆ।
ਬਿਨਾਂ ਲਿੰਕਾਂ ਤੋਂ ਟਰਾਲੀ ਚੱਕਦਾ ਹੈ।
ਹਾਂ, ਇਹਦੇ ਇੱਕ ਪਾਈਪ ਹੀ ਲੱਗੀ ਵੀਰੇ?
ਇਹ ਇੱਕ ਹੀ ਆ, ਡਬਲ ਨਹੀਂ ਹੈਗਾ ਜੀ। ਜੇ ਡਬਲ ਲਵਾਉਣਾ, ਮਿਸਤਰੀ ਕਹਿੰਦਾ ਸੀ ਇੱਥੋਂ ਨਾਲ ਪਾਈਪ ਲੱਗੂਗੀ ਜੀ ਇੱਕ।
ਅੱਛਾ, ਨਾਲ ਲੱਗ
ਜਿਵੇਂ ਪਲਾਉ ਫੇਰਨੇ ਆ ਜਾਂ ਸੰਦ ਕੋਈ ਇਹੋ ਜਿਹਾ ਇੰਪਲੀਮੈਂਟ ਪਾਉਣਾ, ਉਹਨੂੰ ਲੋੜ ਆ।
ਇਹਦੀ ਲਿਫਟ ਲੁਫਟ ਕਿਵੇਂ ਰਹੀ ਵੀਰੇ?
ਮੇਨ ਗੱਲ ਇਹਦਾ ਲਿਫਟ ਪੱਖੋਂ ਹੀ ਥੋੜੀ ਜਿਹੀ ਮਾਰ ਖਾਂਦਾ ਸੀਗਾ।
ਖਾਂਦਾ ਸੀ। ਵੈਸੇ ਯਾਰ ਸਵਰਾਜ ਦੀ ਲਿਫਟ ਤਾਂ ਵਧੀਆ ਨਹੀਂ ਕਹਿੰਦੇ?
ਲਿਫਟ ਤਾਂ ਵਧੀਆ ਗਾ, ਜਿਵੇਂ ਆਪਣੇ ਲਾ ਲਓ ਸਭ ਸੰਦ ਹੁਣ ਥੋੜੇ ਜਿਹੇ ਹੈਵੀ ਆ ਗਏ।
ਹੁਣ ਥੋੜੇ ਹੈਵੀ ਆ ਗਏ।
ਟਰੈਕਟਰ ਉਹੀ ਨੇ।
ਹੁਣ ਤਾਂ ਚੇਂਜ ਕਰਨਾ ਹੀ ਪੈਣਾ।
ਹਾਂ, ਕਰਨਾ ਹੀ ਪੈਣਾ ਸੀ।
ਇੱਕ ਸਪੀਡ ਕਰਕੇ ਪੰਗਾ ਪੈਂਦਾ।
ਇੱਕ ਹਾਂ, ਊਂ ਤਾਂ ਇਹਦੇ ਚੱਕਰ ਘਟਾਏ ਨੇ ਅਸੀਂ 2018 ਚ, ਪਹਿਲਾਂ ਤਾਂ ਬਾਹਲਾ ਹਾਈ ਸੀ ਜੀ।
ਅੱਛਾ, ਇਹ ਸਲੋ ਕਰਾਇਆ ਤੁਸੀਂ?
ਸਲੋ ਕਰਾਇਆ, ਹਾਂਜੀ। ਆ ਵੀ ਪਹਿਲਾਂ 1000 PTO ਸੀਗੀ।
ਅੱਛਾ।
ਇਹ ਵੀ 2018 ਚ ਕਰਾਇਆ 540, 21 ਝਰੀਆਂ ਸੀ ਪਹਿਲਾਂ।
ਨਹੀਂ, ਇਹ ਕਦੋਂ ਕਰਾਇਆ ਤੁਸੀਂ?
2018 ਚ।
ਤੇ ਪਹਿਲਾਂ ਜਦੋਂ ਤੂੜੀ ਵਾਲੀ ਤੇ ਚੱਲਦਾ, ਉਵੇਂ ਹੀ ਚੱਲੀ ਗਿਆ?
ਪਹਿਲਾਂ ਚੱਲੀ ਗਿਆ 21 ਝਰੀਆਂ ਤੇ, ਹਾਂਜੀ ਹਾਂ।
21 ਝਰੀਆਂ ਦਾ ਮਤਲਬ ਵੀ ਮੇਰਾ ਵੀਰ ਸਮਝਾ ਦੇ।
1040 ਵੀ ਜਿਵੇਂ।
ਹਾਂ, ਜਿਵੇਂ ਆਪਾਂ ਡਬਲ ਕਹਿ ਦਿੰਦੇ ਹਾਂ, ਕਈ 740 ਈ ਇਕਨੋਮ ਕਹਿ ਦਿੰਦੇ, ਈ ਕਹਿ ਦਿੰਦੇ ਆ, ਕਈ ਡਬਲ ਕਹਿ ਦਿੰਦੇ ਆ। 740 ਜਾਂ 1000 ਲਾ ਲਓ, ਉਹ ਤੇ ਲੋਡ ਲਾਡ ਨਹੀਂ ਸੀ ਮੰਨਦਾ?
ਨਾ, ਇਹਦੇ ਤੇ ਮੰਨਣ ਲੱਗ ਗਿਆ, ਪਤਾ ਨਹੀਂ ਉਹ ਤੋਂ ਉਹ ਚੱਕਰ ਨਹੀਂ ਸੈੱਟ ਬੈਠੇ ਹੈਗੇ, ਉਹਦੇ ਤੇ ਜਮਾ ਹੀ ਨਹੀਂ।
ਉਹ ਤੇ ਜਮਾ ਰੈਲਾ ਚੱਲਦਾ।
ਜਮਾ ਹੀ ਰੈਲਾ, ਨਾਲੇ ਤੋਰਾ ਵੱਧ ਸੀਗਾ।
ਇਹ ਤਾਂ ਬਾਅਦ ਚ
ਰੋਟਾਵੇਟਰ ਤੇ ਵੀ ਦੋ ਸੀਜ਼ਨ ਉਹਦੇ ਨਾਲ ਲਾਏ ਆ, ਜਿਵੇਂ ਆਪਾਂ ਬਾਅਦ ਚ ਛੇੜਖਾਨੀ ਕਰ ਲੈਂਦੇ ਆ।
ਉਹ ਗੱਲ ਬਣਦੀ ਉਹ ਗੱਲ ਬਣਦੀ ਨਹੀਂ।
ਕੰਪਨੀ ਫਿਟਡ, ਕੰਪਨੀ ਫਿਟਡ ਹੀ ਆ। ਬਣਦੀ ਨਹੀਂ ਹੈਗੀ, ਹਾਂ।
ਠੀਕ ਹੈ, ਤੇ ਲਿਫਟ ਦਾ ਕੰਮ ਵੀ ਹੋਇਆ ਦਾ ਸਾਰਾ?
ਲਿਫਟ ਦਾ ਸਾਰਾ ਹੋਇਆ ਹੋਇਆ ਜੀ, A to Z। ਇਹਦਾ ਗੱਲ ਕਰ ਹੁਣ ਜਿਵੇਂ ਪੱਠੇ ਪੁੱਠੇ ਬੀਜੇ ਆ ਜਾਂ ਪੈਲੀ ਵਾਹੀ ਆ, ਤੁਹਾਨੂੰ ਦੱਸਿਆ 2-2.5 ਕਿੱਲੇ ਆਪਣੀ ਸਰੋਂ ਬੀਜਣੀ ਆ, ਉਹਦੇ ਕਰਕੇ, ਨਹੀਂ ਤਾਂ ਇਹ ਧੋ ਧਾ ਕੇ ਲਾਇਆ ਹੁੰਦਾ ਗਾ ਅੰਦਰ।
ਚਲੋ, ਉਹ ਤਾਂ ਆਪਣੇ ਝੋਟੇ ਕੰਮ ਕਰਦੇ ਸੋਹਣੇ ਲੱਗਦੇ ਆ।
ਹਾਂ, ਹੁਣ ਕਰਾਇਆ ਇਹਦਾ ਹਿੱਸੇ ਦਾ ਸਾਰਾ ਸਾਈਜ਼ ਸੂਜ ਹੁਣੀ ਲਾਇਆ 20-25 ਹਜ਼ਾਰ ਰੁਪਈਆ, ਐਕਸਲਾਂ ਦਾ ਸਾਈਜ਼ ਹੋਏ ਨੇ ਦੋਨਾਂ ਦੇ।
ਕਹਿਣ ਦਾ ਮਤਲਬ ਤੁਸੀਂ
ਪੈਸੇ ਕੰਨੀਓਂ ਨਹੀਂ ਕੋਈ ਉਹ ਛੱਡਣੀ
ਹਾਂ, ਵੀ ਜਿਹੜੀ ਚੀਜ਼ ਤੇ ਲੱਗਦੇ ਆ ਲੱਗ।
ਹਾਂ।
ਪਿੱਛੇ ਲਾ ਲਓ ਵੀ ਇਹਦੇ ਲਿਫਟ ਤੇ ਆ ਹਿੱਸੇ, ਇਹਦਾ ਆਈਡੀਆ ਜਾਂ ਕਿੰਨੇ ਪੈਸੇ ਲੱਗ ਗਏ ਹੋਣਗੇ?
ਇਹਦੇ ਤੇ ਹੁਣ ਐਸਟੀਮੇਟ ਇੱਕ ਤਾਂ ਬੈਰਿੰਗ ਪਏ ਨੇ ਇਹਦੇ ਉਹਦੇ।
ਠੀਕ
ਤੇ ਐਕਸਲਾਂ ਦਾ ਸਾਈਜ਼ ਹੋਇਆਗਾ।
ਉਹ ਵੀ ਸਾਈਜ਼ ਸਮਝਾ ਦੇ ਕਿਵੇਂ ਹੁੰਦਾ।
ਸਾਈਜ਼ ਜਿਵੇਂ ਮੰਨ
ਉਹ ਵੀ ਮਤਲਬ ਜਗ੍ਹਾ ਉਹਨੂੰ ਗ੍ਰਾਈਂਡ ਕਰਦੇ ਆ।
ਹਾਂ, ਉਹ ਧਰ ਕੇ ਵੈਲਡਿੰਗ, ਮੁੜ ਕੇ ਗ੍ਰਾਈਂਡਰ ਤੇ।
ਬਾਅਦ ਚ ਉਹਨੂੰ ਗ੍ਰਾਈਂਡ ਕਰ ਦਿੰਦੇ। ਕਹਿਣ ਦਾ ਮਤਲਬ ਯਾਰ 10 ਸਾਲ ਮੈਂ ਉਹੀ ਸਮਝ ਗਿਆ ਵੀ 10 ਸਾਲ ਚੀਜ਼ ਚੱਲ ਗਈ, ਉਹ ਘਸਦੀ ਆ।
ਜਦੋਂ ਗਾਰਾ ਜਾਣ ਲੱਗ ਗਿਆ ਸੀ ਇਹਦੇ ਅੰਦਰ। ਹਾਂਜੀ ਹਾਂ।
ਉਹਨੂੰ ਪ੍ਰੋਪਰ ਸੈਟਿੰਗ
ਨਹੀਂ, ਸਾਡੇ ਕੋਲੇ ਤਾਂ ਜੀ 3-4 ਸਾਲਾਂ 'ਚ ਹੀ ਘਸ ਜਾਂਦਾ, ਕਿਉਂ ਕੰਮ ਬਾਹਲਾ ਹੈਗਾ, ਕੱਦੂ ਕੁੱਦੂ ਦਾ ਹੋ ਗਿਆ ਹੋਰ।
ਵੀ ਤੁਹਾਡੇ ਕੋਲ 5 ਕੁ ਸਾਲਾਂ ਚ?
ਹਾਂ, 5 ਸਾਲਾਂ ਤੋਂ ਪਹਿਲਾਂ ਹੀ ਰਿਪੇਅਰ ਭਾਲਦਾ ਰਹਿੰਦਾ ਹੈਗਾ ਜੀ ਇਹ ਤਾਂ। ਮਾੜੇ ਮਾੜੇ ਪੈਸੇ ਲਾਈ ਜਾਂਦੇ, ਉਹ ਦੁਖਦੇ ਨਹੀਂ ਹੈਗੇ, ਜਦੋਂ ਇਕੱਠੇ ਲਾਉਣੇ ਆ।
ਉਦੋਂ ਥੋੜਾ ਜਿਹਾ ਹੁੰਦਾ ਹੀ ਆ ਵੀਰੇ, ਹਰੇਕ ਨੂੰ ਹੀ ਹੁੰਦਾ। ਜਦੋਂ ਆਪਾਂ ਨੂੰ ਬਚਤਾਂ ਇਹ ਛੋਟੀਆਂ ਛੋਟੀਆਂ ਹੀ ਹੁੰਦੀਆਂ। ਆਪਾਂ ਉਹ ਤਾਂ ਹੈ ਨਹੀਂ ਵੀ ਆਪਾਂ ਨੂੰ ਇਕੱਠੇ ਕਿਤੇ 60-70 ਲੱਖ ਤਾਂ ਆਉਣਾ ਨਹੀਂ ਆਪਾਂ ਨੂੰ।
ਗੱਲ ਸਹੀ ਆ।
ਛਮਾਹੀ ਬਾਅਦ ਆਉਣੇ ਹੁੰਦੇ ਆ, ਓਨੇ ਕੁ ਚਲੋ ਆਪਣੇ ਸਰਕਲ ਵਾਹਿਗੁਰੂ ਨੇ ਓਨੇ ਕੁ ਬਣਾਏ ਹੁੰਦੇ ਆ ਆਪਣੇ। ਇਹਦੀ ਲਿਫਟ ਸੈਂਸਿੰਗ ਕਿੰਨੀ ਕੁ ਆ? ਚੱਕਦਾ ਮੋੜ ਤੇ ਵਧੀਆ ਕਿ ਨਹੀਂ?
ਨਾ, ਮੋੜ ਤੇ ਵਧੀਆ, ਹਾਂਜੀ ਹਾਂ।
ਉਹ ਵਧੀਆ।
ਵਾਹੀ ਇਹਦੇ ਜਿੰਨੀ ਨਹੀਂ ਹੈਗੀ ਕਿਸੇ ਚੀਜ਼ ਟਰੈਕਟਰ ਦੀ।
ਵਾਹੀ ਬੂਹੀ ਨੂੰ ਮਤਲਬ ਹਾਲਤਾਂ ਪੂਰੇ ਵਧੀਆ।
ਪੂਰਾ ਵਧੀਆ। ਪੂਰਾ ਇੱਕ ਨੰਬਰ।
ਵੀ ਇਕੱਲੇ PTO ਦੇ ਕੰਮਾਂ ਦੇ ਸਪੀਡਾਂ ਨਹੀਂ ਰਲਦੀਆਂ।
ਹਾਂ, ਸਪੀਡਾਂ ਨਹੀਂ ਰਲਦੀ। ਜਿਵੇਂ ਹੁਣ ਵਾਲੇ ਇੰਪਲੀਮੈਂਟ ਆਏ ਆ, ਪਹਿਲਾਂ ਤੁਹਾਨੂੰ ਦੱਸਿਆ ਮਸ਼ੀਨ ਤੇ ਪੂਰੀ ਵਧੀਆ, ਇਹਨੇ ਪੰਜ ਛੇ ਸੀਜ਼ਨ ਲਾਏ ਆ।
ਪੂਰਾ ਰਿਕਾਰਡ ਆ ਸਵਰਾਜ ਦਾ।
ਪੂਰਾ ਜੀ।
ਹਾਂ।
ਜਿਵੇਂ ਗਿੱਲਾ ਲਾਂਗਾ ਹੋਵੇ, ਚਲੋ ਉੱਥੇ ਤਾਂ ਹਰੇਕ ਟਰੈਕਟਰ ਨਹੀਂ ਮਾਰਦੀਆਂ, ਸੁੱਕੇ ਲਾਂਗੇ ਤੇ ਇਹਦੇ ਵਰਗਾ ਟਰੈਕਟਰ ਨਹੀਂ ਹੈਗਾ।
ਆਹ ਲਿੰਕਾਂ ਮੈਨੂੰ ਬਦਲੀਆਂ ਲੱਗਦੀਆਂ।
ਇਹ ਬਦਲੀਆਂ, ਹਾਂਜੀ, ਇਹ ਤਾਂ ਦੋ ਵਾਰੀ ਬਦਲਤੀਆਂ ਆਪਾਂ।
ਮੁੱਚ ਗਈਆਂ ਸੀ?
ਮੁੱਚ ਗਈਆਂ ਸੀ, ਆਹ ਲੱਪੇ ਵੀ ਲਵਾਤੇ ਸੀ ਉਹਨਾਂ ਦੇ ਜੀ।
ਠੀਕ ਆ ਵੀਰੇ।
ਹਾਂ, ਇਹ ਮੁੜ ਕੇ ਬਦਲਤੀਆਂ ਜੀ। ਆਹ ਸਾਰਾ ਹੀ ਕੰਮ ਇਹਦਾ A to Z, ਕੋਈ ਚੀਜ਼ ਛੱਡੀ ਹੋਈ ਨਹੀਂ, ਸਾਰੇ ਪਾਰਟ।
ਆ ਵੀ ਨਵੇਂ ਆ?
ਆ ਵੀ ਨਵੇਂ ਨੇ ਜੀ।
ਠੀਕ ਆ ਵੀਰੇ।
ਇਹ ਜਦੋਂ ਰੋਟਾਵੇਟਰ ਲਿਆ ਸੀ 2018 ਚ, ਉਦੋਂ ਉਹਨੇ ਭੰਨਤੇ ਸੀਗੇ।
ਅੱਛਾ, ਉਦੋਂ ਉਹ ਵਜਨ ਚ ਭਾਰਾ
ਵਜਨ ਚ, ਹਾਂ।
ਉਹਨੇ ਭੰਨਤੇ ਨੇ, ਵਜਨ ਹੀ ਬਹੁਤ ਯਾਰ।
ਵਜਨ ਹੀ ਬਹੁਤ। ਉਦੋਂ ਉਹਨਾਂ ਨੇ ਜਗਤਜੀਤ ਵਾਲਿਆਂ ਨੇ ਆਪਾਂ ਨੂੰ ਦਿੱਤਾ ਵੀ ਉਦੋਂ 8 ਫੁੱਟਾ ਸੀਗਾ, ਉਦੋਂ ਆਮ 7 ਚੱਲੇ ਚੱਲੇ ਸੀ। 2000 ਉਹਨਾਂ ਨੇ ਆਪ ਹੀ ਪਵਾਤਾ, ਜਿਵੇਂ ਪੁਰਾਣਾ ਸੰਦ ਲਿਆਉਂਦੇ ਸੀਗੇ, ਪਹਿਲਾਂ ਆਪਣੇ ਕੋਲੇ ਤੂੜੀ ਵਾਲੀ ਮਸ਼ੀਨ ਸੀ, ਉਹ ਉਹਨਾਂ ਆਪਣੇ ਕਰਕੇ ਹੋਰ ਦੋ ਤਿੰਨ ਮਸ਼ੀਨਾਂ ਲੈ ਗਏ ਬੰਦੇ, ਉਹਦੇ ਵਧੀਆ ਬਣ ਗਏ।
ਤੁਸੀਂ 8 ਲਿਆਂਦਾ ਸੀ? ਜਾਣ ਪਛਾਣ। ਜਾਣ ਪਛਾਣ ਬਣੀ ਸੀ।
ਯੂਨੀਵਰਸਿਟੀ ਮੇਲੇ ਤੇ ਹੀ ਕਰੀ ਸੀ ਸਾਈ ਉਹਨਾਂ ਨਾਲ।
ਓਕੇ।
ਹਾਂ।
ਆਈਡੀਆ ਚੇਤਾ ਕੋਈ ਕਿੰਨੇ ਕੁ ਦਾ ਮਿਲਿਆ ਸੀ ਉਦੋਂ ਕਿ ਨਹੀਂ ਯਾਦ?
ਉਦੋਂ ਇੱਕ 35 ਕਿ 37 ਦਾ ਮਿਲਿਆ ਸੀ ਆਪਾਂ ਨੂੰ, ਜਾਣੀ 40 ਦੇ ਅੰਦਰ ਅੰਦਰ ਮਿਲਿਆ ਸੀ, 30 ਤੋਂ ਬਾਹਰ ਮਿਲਿਆ ਸੀ।
ਕਿੰਨੇ ਸੰਨ ਦੀ ਗੱਲ ਆ?
2018 ਦੀ। ਉਦੋਂ ਰੋਟਾਵੇਟਰ ਦਾ ਜਾਣੀ ਕਿ ਪੂਰਾ ਕਰੇਜ਼ ਸੀਗਾ।
ਉਦੋਂ ਐ ਸੀਗਾ ਵੀ ਐਂ ਬਰੀਕ ਕਰ ਦਿੰਦਾ।
ਹਾਂ, ਬਰੀਕ ਕਰ ਦਿੰਦਾ ਸੀ।
ਹਾਂ, ਤੇ ਚਲੋ
ਉਦੋਂ ਪਹਿਲੇ ਸੀਜ਼ਨ, ਉਦੋਂ ਦੋ ਸੀਜ਼ਨ ਇਹ ਚਲਾਇਆ ਗਾ ਸ਼ਾਇਦ, ਇਹਦਾ ਕੰਮ ਬਾਅਦ ਚ ਦੋ ਸੀਜ਼ਨ 1040 ਤੇ ਚਲਾਇਆ ਗਾ।
ਅੱਛਾ।
ਹਾਂ, ਇਹ 2000 ਸ਼ਾਇਦ 19 ਚ ਪਵਾਈਆਂ ਨੇ ਅਸੀਂ, ਜਦੋਂ ਲੋਕਡਾਊਨ ਨਹੀਂ ਲੱਗਿਆ ਉਦੋਂ ਦੀ। ਮੇਰੇ ਖਿਆਲ ਚ ਨਹੀਂ ਆਉਂਦਾ।
ਪੂਰਾ ਚਲੋ, ਹਾਂ, ਸੰਨ ਅੱਗੇ ਪਿੱਛੇ ਹੋ ਜਾਂਦਾ। ਟਾਇਰਾਂ ਦੀ ਜੋੜੀ ਇਹਦੀ ਕਿੰਨਵੀਂ ਹੈ?
ਇਹ ਤੀਜੀ ਆ ਜੀ। ਇੱਕ ਤਾਂ ਉਹਨਾਂ ਨੇ ਨਾਲ ਦਿੱਤੀ ਸੀ, ਉਹ ਹੈਗੀ ਸੀਗੀ 60-65 ਪੈਸੇ।
ਠੀਕ ਆ ਵੀਰੇ।
ਉਦੋਂ ਬਾਅਦ ਇੱਕ ਜਮਾ ਨਵੀਂ ਕਰਤੀ ਸੀ, ਉਹ ਜਮਾ ਹੀ ਘਸਾਤੇ ਸੀ ਜੀ।
ਉਹ ਜਮਾ ਰੋਡੇ।
ਹਾਂ, ਜਿਵੇਂ ਬਸ ਅਗਲੇ ਸੀਜ਼ਨ ਪਵਾਉਣੇ ਆ, ਫਿਰ ਤੂੜੀ ਦਾ ਆ ਗਿਆ, ਫਿਰ ਕੱਦੂ ਵੀ ਉਵੇਂ ਹੀ ਕਰ ਲਿਆ ਦੱਬ ਘੁੱਟ ਕੇ। ਫਿਰ
ਸਾਰਦੇ ਆ ਵੀਰ ਮੇਰਾ, ਇਹ ਗੱਲਾਂ ਇਹ ਆਪਣੇ ਜ਼ਿਮੀਂਦਾਰੇ ਚ ਹੈਗਾ।
ਕੰਮ ਲੈਣਾ ਗਾ ਹਾਂ।
ਇਹ ਕੋਈ ਸੰਗ ਝੱਕਣ ਵਾਲੀਆਂ ਗੱਲਾਂ ਨਹੀਂ, ਇਹ ਹੈਗਾ, ਕਿਰਤ ਕਰਨੀ ਪੈਂਦੀ ਆ, ਸਾਰਾ ਕੁਝ ਕਰਨਾ ਪੈਂਦਾ।
ਹਾਂਜੀ ਹਾਂ।
ਤੇ ਇਹਦਾ ਪੰਪ ਤੁਸੀਂ ਇੱਕ ਵਾਰੀ ਕਰਾਇਆ ਕਿ ਦੋ ਵਾਰੀ?
ਪੰਪ ਇਹਦਾ ਇੱਕ ਵਾਰੀ ਤਾਂ ਜਦੋਂ ਆਪਾਂ ਲਿਆਂਦਾ ਸੀ ਉਦੋਂ ਕਰਵਾਇਆ ਸੀ, ਤੂੜੀ ਵਾਲੇ ਸੀਜ਼ਨ ਲਾਉਣ ਤੋਂ ਪਹਿਲਾਂ।
ਠੀਕ ਆ ਵੀਰੇ।
ਇੱਕ ਵਾਰੀ ਇੰਜਣ ਦੇ ਨਾਲ, ਤੇ ਉਦੋਂ ਬਾਅਦ ਇੱਕ ਵਾਰੀ ਫਿਰ ਕਰਾਇਆ ਸੀ ਵੀਰੇ।
ਚਾਰ ਵਾਰੀ?
ਹਾਂ, ਚਾਰ ਵਾਰੀ ਹੋ ਗਿਆ ਪੰਪ ਇਹਦਾ।
ਚਾਰ ਵਾਰੀ।
ਪੰਪ ਐ ਆ ਵੀਰੇ, ਡੀਜ਼ਲ ਪੈਂਦਾ ਰਹਿੰਦਾ ਗਾ, ਮਾੜਾ ਮੋਟਾ ਕਚਰਾ ਚਲਿਆ ਜਾਂਦਾ।
ਯਾਰ ਟਰੈਕਟਰ ਵੀਰਾਂ ਨੇ ਮੇਰੇ
ਕਿਉਂ ਇਹ ਤਾਂ ਹੈ ਨਹੀਂਗਾ ਹੁਣ ਜਿਵੇਂ ਵੀ ਕਿ ਖੇਤੋਂ ਮੋੜ ਕੇ ਲਿਆਉਣਾ, ਘਰੇ ਪਾਉਣਾਗਾ, ਉਦੋਂ ਕਾਹਲੀ ਦਾ ਟਾਈਮ ਹੁੰਦਾ, ਕਈ ਵਾਰੀ ਰੇਤਾ ਮਿੱਟੀ ਉੱਡਦਾ ਹੁੰਦਾ ਗਾ।
ਉੱਡਦਾ ਹੁੰਦਾ ਵੀਰੇ, ਖੇਤਾਂ 'ਚ ਤਾਂ ਹੁੰਦਾ ਹੀ ਆ। ਵੀਰਾਂ ਨੇ ਨਾ ਇਹ ਗੱਲ ਆਪਾਂ ਨੂੰ ਸ਼ਾਇਦ ਪਤਾ ਨਹੀਂ ਪੁੱਛਣ ਕਿ ਨਾ ਪੁੱਛਣ ਵੀ ਤੁਸੀਂ ਐਡਾ ਕਿੰਨਾ ਕੁ ਕੰਮ ਲੈ ਲਿਆ, ਕਿਉਂਕਿ ਕਈ ਵੀਰਾਂ ਦੇ ਅੱਜ ਤੱਕ ਟਰੈਕਟਰ ਨਹੀਂ ਖੁੱਲੇ।
ਨਹੀਂ, ਕਈਆਂ ਦੇ ਗੱਲ ਸਹੀ ਆ।
ਕਈਆਂ ਦੇ ਖੁੱਲੇ ਆ, ਕਈਆਂ ਦੇ ਨਹੀਂ ਖੁੱਲੇ, ਦੋਵਾਂ ਤਰ੍ਹਾਂ ਦੇ ਹੁੰਦੇ ਕੰਮ ਹਨਾ। ਇਹਦੇ ਤੋਂ
ਤਿੰਨ ਵਾਰੀ ਕਰਾਇਆ, ਸੌਰੀ, ਇਹਦਾ ਪੰਪ ਤਿੰਨ ਵਾਰੀ ਹੋ ਗਿਆ।
ਤਿੰਨ ਵਾਰੀ ਹੋ ਗਿਆ।
ਹਾਂ, ਤਿੰਨ ਵਾਰੀ ਹੋ ਗਿਆ।
ਮੋਡੀਫਿਕੇਸ਼ਨ ਦਾ ਕੋਈ ਦਿਮਾਗ ਚ ਆਈ ਗੱਲ?
ਮੋਡੀਫਿਕੇਸ਼ਨ ਇਹ ਪੰਪ ਦੀ ਕਰੀ ਹੋਈ ਆ ਉਹਨੇ।
ਕਰੀ ਆ?
ਕਰੀ ਆ।
ਇਹ ਕਿਹਤੋਂ ਕਰਾਇਆ ਸੀਗਾ?
ਇਹ ਮੇਰੇ ਡੈਡੀ ਦਾ ਹੀ ਆ, ਯਾਰ ਦੋਸਤ, ਬਰਨਾਲੇ ਆ, ਭੱਠਲ, ਭੱਠਲ ਵੱਜਦਾ।
ਠੀਕ ਆ ਵੀਰੇ।
ਭੱਠਲ ਡੀਜ਼ਲ ਪੰਪ ਉਹਨੇ ਕਰਕੇ ਦਿੱਤਾ ਸੀ।
ਠੀਕ ਹੈ।
ਉਦੋਂ ਪਹਿਲਾਂ ਵੀ ਉਹਨੇ ਹੀ ਕਰਿਆ ਸੀ।
ਇਹ ਕਿਰਲੋਸਕਰ ਵਾਲਾ, ਇਹਦੇ ਜਿਹਦੇ ਪਿੱਛੇ ਇੱਥੇ ਲਿਖਿਆ ਹੁੰਦਾ, ਮੈਂ ਹਰ ਇੱਕ ਦੇ ਵੈਸੇ ਤਾਂ ਦਿਖਾਉਣਾ ਹੁੰਦਾ। ਜਿਹਦੇ ਇੰਜਨ ਤੇ ਲਿਖਿਆ ਆਉਂਦਾ ਹੁੰਦਾ ਇਹ ਕਿਰਲੋਸਕਰ ਹੋ ਰਿਹਾ ਕਿ ਜੇ ਆ ਜੇ ਕੈਮਰੇ 'ਚ ਤੇ। ਇਹ ਇੰਜਨਾਂ ਨੇ ਬਹੁਤ ਧੱਕ ਪਾਈ ਆ। ਤੇ ਇਹ ਜਿਵੇਂ ਵੀਰੇ ਮੈਨੂਅਲ ਆ, ਪਾਵਰ ਸਟੀਅਰਿੰਗ ਨਹੀਂ ਹੈਗਾ।
ਹਾਂਜੀ।
ਮੁੜਨ ਮੜਨ ਚ ਕਿਵੇਂ ਰਿਹਾ?
ਮੁੜਨ ਚ ਪਹਿਲਾਂ ਤੋਂ ਆਦਤ ਹੀ ਹੈ, ਪਹਿਲਾਂ ਇੰਟਰ ਚਲਾਉਂਦੇ ਸੀ, ਉਹਦੇ ਤੇ ਵੀ ਆਦਤ ਆਈ ਸੀਗੀ। ਮੁੜ ਕੇ ਇਹਦੇ ਤੇ ਵੀ, ਫਿਰ ਮੁੜ ਕੇ ਆ ਇਹਨਾਂ ਦੂਜੇ ਦੋ ਸੀਜ਼ਨ ਉਹ ਲਾਇਆ, ਉਹਦੇ ਵਰਗਾ ਨਜ਼ਾਰਾ ਹੀ ਨਾ ਲੱਗਿਆ ਕੋਈ।
<laughs> ਬਾਅਦ ਚ ਔਖਾ ਲੱਗਦਾ।
ਹਾਂਜੀ ਹਾਂ, ਬਾਅਦ ਚ ਔਖਾ ਲੱਗਦਾ।
ਇਹਦੀ ਸਰਵਿਸ ਵੀਰੇ ਕੋਈ ਯਾਦ ਆ? ਮਤਲਬ ਕਹਿਣ ਦਾ ਮਤਲਬ ਪੱਕਾ ਯਾਦ ਤਾਂ ਚਲੋ ਹੋਣਾ ਹੀ ਆ, ਪੱਕਾ ਟਾਈਮ ਪੀਰੀਅਡ ਕਿ ਸੀਜ਼ਨ ਸੀਜ਼ਨ ਬਾਅਦ ਕਿਵੇਂ ਕਰਾਉਂਦੇ ਸੀਗੇ?
ਇਹਦੀ ਸਰਵਿਸ ਜਿਵੇਂ ਤੂੜੀ ਵਾਲੇ ਸੀਜ਼ਨ ਲਾਉਣ ਤੋਂ ਪਹਿਲਾਂ ਕਰ ਲੈਣੀ, ਫਿਰ ਮੁੜ ਕੇ, ਹਾਂ, ਕੱਦੂ ਕਰਕੇ ਕਰਾਈ ਦੀ ਸੀ।
ਤੂੜੀ ਵਾਲਾ ਸੀਜ਼ਨ ਲਾ ਕੇ ਪੂਰਾ।
ਹਾਂ, ਸੱਤ ਕੁ ਢੋਲ ਮੱਚ ਜਾਂਦੇ ਨੇ ਕੱਲੀ ਤੂੜੀ ਤੂੜੀ ਤੇ।
ਕੱਲੀ ਤੂੜੀ ਤੂੜੀ।
ਡੇਲੀ ਇਹਦਾ ਮੁਗਲ ਆਇਲ ਚੈੱਕ ਕਰਦੇ ਰਹੀਦਾ ਗਾ। ਇਹ ਥੋੜਾ ਮੁਗਲ ਆਇਲ ਚੱਕਦੇ ਨੇ ਸਵਰਾਜ ਸ਼ੁਰੂ ਤੋਂ, ਚਾਹੇ ਇੰਜਨ ਹੋਇਆ ਹੋਵੇ। ਅੱਛਾ। ਇਹ ਚੱਕਦੇ, ਇਹਦੀ ਪ੍ਰੋਬਲਮ ਹੋਰ ਦੇ ਆਉਂਦੀ ਆ, ਪਤਾ ਨਹੀਂ ਨਹੀਂ ਆਉਂਦੀ, ਇਹਦੇ ਆਉਂਦੀ ਰਹੀ ਆ ਸ਼ੁਰੂ ਤੋਂ।
ਤੁਹਾਨੂੰ ਆਈ ਆ? ਕਿੰਨਾ ਕੁ ਚੱਕਦੇ ਸੀ?
ਜਿਵੇਂ ਤੀਜੇ ਚੌਥੇ ਦਿਨ ਪਾਈਆ ਪੈ ਹੀ ਜਾਂਦਾ ਸੀ।
ਪਾਈਆ ਕੁ ਪੈ ਜਾਂਦਾ।
ਹਾਂ।
ਤੇ ਆ ਜਿਵੇਂ ਆਪਾਂ ਉੱਪਰੋਂ ਤਾਂ ਸਾਫ਼ ਕਰ ਦਿੰਦੇ ਆ ਵੀਰੇ।
ਇਹ ਆਪਾਂ ਸੀਜ਼ਨ 'ਚ ਦੂਜੇ ਤੀਜੇ ਦਿਨ ਥੱਲਿਓਂ ਕਰੀਦਾ ਸੀ ਸਾਫ਼ ਸਾਰਾ।
ਹਾਂ, ਮੈਂ ਉਹੀ ਕਹਿਣ ਲੱਗਾ ਸੀ, ਕਿਉਂਕਿ ਸਰਵਿਸ ਦਾ ਟਾਈਮ ਲੰਮਾ ਤੁਸੀਂ ਦੱਸਦੇ ਹੋ। ਇਹਦੇ ਅੰਦਰ ਜਾਂਦੀ, ਇਹ ਤਾਂ ਦਿਸਦੀ ਵੀ ਨਹੀਂ ਮਿੱਟੀ, ਜਿਹੜੇ ਅਣਜਾਣ ਬੰਦੇ ਆ ਨਾ।
ਹਾਂ, ਪਹਿਲਾ ਸੀਜ਼ਨ ਸਾਨੂੰ ਪਤਾ ਹੀ ਨਹੀਂ ਲੱਗਿਆ।
ਉਹ ਪਤਾ ਹੀ ਨਹੀਂ ਲੱਗਦਾ, ਤੇਲ ਉੱਪਰ ਸਾਫ਼ ਸਾਫ਼ ਹੁੰਦਾ।
ਸਾਫ਼ ਸਾਫ਼ ਹੁੰਦਾ, ਲਾ ਲਓ ਹਿਸਾਬ ਉਦੋਂ ਤੇਲ ਵੀ ਬਹੁਤ ਲੱਗ ਗਿਆ ਸੀਗਾ।
ਹਾਂ।
ਤੇ ਜਦੋਂ ਕੱਦੂ ਕਰਕੇ ਫੇਰ ਲੈ ਕੇ ਗਏ ਮਿਸਤਰੀ ਕੋਲੇ ਵੀ ਟਰੈਕਟਰ ਆਵਾਜ਼ ਨਹੀਂ ਬਣਾਉਂਦਾ। ਆਵਾਜ਼ ਕੀ, ਮਿੱਟੀ ਤਾਂ ਉੱਤੇ ਤੱਕ।
ਮੈਨੂੰ ਵੀ ਨਹੀਂ ਸੀਗਾ ਪਤਾ, ਮੈਂ ਇਹਦੇ ਨਾਲ ਪ੍ਰੈਕਟੀਕਲ ਕਰਿਆ। ਜਿਹੜੇ ਅੱਜ ਕੱਲ੍ਹ ਵਾਲੇ ਵੀਰ ਹੋਣਗੇ ਨਾ, ਜਿਹੜੇ ਚਲੋ ਮੇਰੇ ਤੋਂ ਵੀ ਛੋਟਾ ਜਿਹੜਾ, ਉਹਨੂੰ ਵੀ ਨਹੀਂ ਇਸ ਗੱਲ ਦਾ ਪਤਾ ਹੋਣਾ, ਪਤਾ ਐ ਨਹੀਂ ਹੋਣਾ, ਇਹਦੇ ਥੱਲੇ ਹੁੰਦਾ ਤੇਲ।
ਹਾਂਜੀ, ਤੇਲ।
ਤੇ ਉਹ ਨਾ ਮਿੱਟੀ ਜਿਹੜੀ ਹੁੰਦੀ ਆ, ਬਰੀਕ ਹੁੰਦਾ ਆ, ਪਾਊਡਰ ਜਿਹਾ, ਉਹ ਥੱਲੇ ਆ ਕੇ ਜਾਂਦਾ ਬੈਠ। ਤੇਲ ਉੱਪਰ ਉੱਪਰ ਸਾਫ਼ ਹੁੰਦਾ। ਜਦੋਂ ਆਪਾਂ ਤੇਲ ਕੱਢ ਵੀ ਦਿੰਦੇ ਆ, ਉਹ ਤਾਂ ਵੀ ਐਂ ਲੱਗਦਾ ਵੀ ਥੱਲੇ ਜਿਵੇਂ ਬਾਡੀ ਹੁੰਦੀ ਆ।
ਹਾਂ।
ਮੈਂ ਵੀ ਇੱਕ ਨਾ, ਮੇਰੇ ਨਾਲ ਵੱਡਾ ਭਾਈ ਗਿਆ ਤੇ ਸਰਵਿਸ ਕਰਾਈ, ਜਿਹੜਾ ਅਗਾਂਹ ਕਰਨ ਵਾਲਾ ਸੀ ਉਹ ਆਪ ਹੈ ਨਹੀਂ ਸੀ ਤੇ ਉਹਦੇ ਵੀ ਮੇਰੇ ਵਰਗਾ ਹੀ ਮੁੰਡਾ ਆ, ਮਤਲਬ ਉਹਨੇ ਫਿਲਟਰ ਫੁਲਟਰ ਕੱਸ ਤੇ, ਇਹ ਵੀ ਕੱਸ ਤੇ, ਕੱਸਣ ਲੱਗਾ ਤੇ ਉਹਨੂੰ ਪਤਾ ਸੀਗਾ ਇਸ ਗੱਲ ਦਾ, ਵੱਡੇ ਬਾਈ ਨੂੰ।
ਠੀਕ।
ਤੇ ਉਹ ਕਹਿੰਦਾ ਵੀ ਕਰਿਆ ਨਹੀਂ ਇਹਨੂੰ ਸਾਫ਼? ਕਹਿੰਦਾ ਵਧੀਆ ਦਾ ਸਾਫ਼ ਆ।
ਉਹਨੇ ਜਦੋਂ ਪੇਚਕਸ ਫੜਿਆ, ਮੈਨੂੰ ਵੀ ਉਦੋਂ ਪਤਾ ਲੱਗਾ ਵੀ ਇਹ ਥੱਲਿਓਂ ਸਾਰਾ ਮਿੱਟੀ ਨਾਲ ਭਰਿਆ ਹੁੰਦਾ।
ਹਾਂ, ਮਿੱਟੀ ਨਾਲ ਭਰਿਆ ਹੁੰਦਾ ਜੀ।
ਫਿਰ ਜਦੋਂ ਉਹਨੇ ਪੇਚਕਸ ਨਾਲ, ਫਿਰ ਉਹ ਗਰੀਸ ਜਿਹਾ ਨਿਕਲਿਆ ਵਿੱਚੋਂ।
ਉੱਪਰ ਹੁੰਦਾ ਇਹਦੇ ਜੁਗਾੜ ਜਿਹਾ।
ਉਹ ਇੱਥੇ ਹੁੰਦਾ।
ਹਾਂ, ਉਹ ਵੀ ਆਪਾਂ ਤਾਂ ਆਮ ਤਾਂ ਡੀਜ਼ਲ ਨਾਲ ਸਾਫ਼ ਕਰ ਲੈਂਦੇ, ਉਹਦੇ ਉੱਤੇ ਰਬੜ ਜਿਹੀ ਹੁੰਦੀ ਆ, ਉਹ ਲਾ ਕੇ ਉੱਤੇ ਡੀਜ਼ਲ ਪਾ ਕੇ ਅੱਗ ਨਾਲ ਹੀ ਕਰੀਦਾ ਸੀ।
ਹਾਂ, ਉਹ ਹੁੰਦਾ ਦੂਜਾ ਹੁੰਦਾ ਨਾ ਸਟੀਲੀ ਜਿਹਾ।
ਹਾਂ, ਸਟੀਲੀ ਜਿਹਾ। ਹਾਂ। ਉਹ ਸਾਰਾ ਮੱਚ ਜਾਂਦਾ ਸੀ ਜਿਹੜਾ ਘੱਟਾ ਮਿੱਟੀ ਹੁੰਦਾ ਸੀ। ਉਹ ਤਾਂ ਡਬਲ ਲਿਆ ਕੇ ਰੱਖਿਆ ਹੁੰਦਾ ਸੀ ਜੀ ਆਪਣਾ।
ਓਕੇ, ਵੀ ਆਹ ਚੇਂਜ ਕਰ ਦਿੰਦੇ।
ਦਿੰਦਾ, ਆਹ ਕੱਸ ਦਈਦਾ ਸੀ, ਇਹਨੂੰ ਸਾਫ਼ ਕਰਕੇ ਲਾ ਲਈਦਾ ਸੀ।
ਤੇ ਜਦੋਂ ਸੀਜ਼ਨ ਤੂੜੀ ਦਾ ਲਾਉਂਦੇ ਸੀ, ਕਈ ਵੀਰ ਆਹ ਦੋ ਲਾਉਂਦੇ ਆ ਨਾ, ਕਿ ਇੱਕ ਹੀ ਰੱਖਿਆ ਤੇ?
ਆਪਣੇ ਤਾਂ ਇੱਕ ਹੀ ਰੱਖਿਆ ਜੀ।
ਇੱਕ ਹੀ ਰੱਖਿਆ।
ਹਾਂ, ਸ਼ੁਰੂ ਤੋਂ ਹੀ ਇੱਕ ਸੀ।
ਠੀਕ ਹੈ ਵੀਰੇ, ਵੀ ਇਹ ਨਹੀਂ ਦੋ ਕਰੇ।
ਇਹ ਨਹੀਂ ਦੋ ਕਰੇ, ਹਾਂਜੀ।
ਠੀਕ ਆ ਵੀਰੇ, ਠੀਕ ਆ। ਲਓ ਜੀ, ਇਹ ਉਹ ਵਾਲਾ ਝੋਟਾ ਹੈ ਵੀ ਜਿਹਨੇ ਨਾ ਇੱਕ ਸਦੀਆਂ ਹੀ ਰਾਜ ਕੀਤਾ।
ਹਾਂਜੀ ਹਾਂ, ਪੂਰਾ ਹੀ।
ਇਹਦਾ ਕੋਈ ਤੋੜ ਨਹੀਂ ਹੁਣ ਵੀ, ਕਰਮਾਂ ਵਾਲੇ ਵਧੀਆ ਵਿਕਦੇ ਆ।
ਹਾਂਜੀ ਹਾਂ।
ਆਪਣੇ ਜਗਰਾਉਂ ਵਾਲੇ ਵੀਰ ਆ ਨਾ, ਉੱਥੇ ਵੇਖੀਦਾ ਹੀ ਆ, ਰੋਜ਼ ਦਾ ਉਹਨਾਂ ਨੇ ਡਿਲੀਵਰੀ ਕਰਨੀ ਹੀ ਕਰਨੀ ਆ।
ਹਾਂਜੀ ਹਾਂ।
ਇਹ ਐਤਕੀ ਆਇਆ ਵੀ ਪਹਿਲੇ ਨੰਬਰ ਤੇ ਆ 855।
ਠੀਕ ਆ।
ਤੇ ਇਹਦੇ ਆਹ ਵਾਲੇ ਪੰਪ ਪੁੰਪ ਆਹ ਚੇਂਜ ਆ ਕਿ?
ਇਹ ਵੀ, ਇਹ ਹੋ ਗਿਆ ਇਹਦਾ, ਇਹ ਵੀ ਤੀਜਾ ਪੰਪ ਆ ਜੀ।
ਕੁੱਲ ਮਿਲਾ ਕੇ ਨਾ ਟਰੈਕਟਰ ਅੱਗੋਂ ਲੈ ਕੇ
ਕੋਈ ਚੀਜ਼ ਛੱਡ ਗਈ ਨਹੀਂ ਜੀ।
ਸਾਰਾ ਚੇਂਜ ਆ ਨਾ।
ਸਲਫ ਵਾਲਾ ਵੀ ਜੁਗਾੜ ਚੇਂਜ ਆ ਜੀ ਇਹਦਾ।
ਅੱਛਾ, ਆਹ ਵੀ ਚੇਂਜ ਆ।
ਹਾਂ।
ਅੱਗੇ ਤੋਂ ਲੈ ਕੇ, ਰੇਡੀਏਟਰ ਤੋਂ ਲੈ ਕੇ ਪਿੱਛੇ ਤੱਕ ਸਾਰਾ ਕੁਝ ਚੇਂਜ ਆ।
ਚੀਜ਼ ਚੇਂਜ ਹੀ ਆ, ਹਾਂਜੀ।
ਹੁਣ ਕਿਵੇਂ ਚੱਲਦਾ ਪਿਆ?
ਹੁਣ ਪੂਰਾ ਇੱਕ ਨੰਬਰ ਹੈ ਜੀ। ਬਸ ਤੂੰ ਥੋੜਾ ਜਿਹਾ PTO ਵਾਲੇ ਇੰਪਲੀਮੈਂਟਾਂ ਤੇ ਸੀਗੀ ਦਿੱਕਤ ਆਪਾਂ ਨੂੰ।
ਜਾਂ ਉਲਟਾਵਿਆਂ ਤੇ ਥੋੜੀ ਦਿੱਕਤ ਆਉਣੀ ਆ। ਤੇ ਜਾਂ ਮਤਲਬ
ਜਿਹੜਾ ਓਵਰ ਕੰਮ ਲੈਂਦੇ ਆ ਜੀ, ਉਹਦੇ 'ਚ ਤਾਂ ਫਿਰ ਦਿੱਕਤ ਆਊਗੀ।
ਉਹ ਤਾਂ ਯਾਰ ਜਦੋਂ ਦੀਆਂ ਸਪੀਡਾਂ ਹੀ ਨਹੀਂ ਬਣੀਆਂ ਵਿਚਾਰੇ ਦੀਆਂ। ਲੋ ਹਾਈ ਆ।
ਹਾਂਜੀ।
ਨਾਨੂ, ਉੱਪਰ ਚੜ੍ਹੀਂ ਇਹਦੇ ਮਾੜਾ ਜਿਹਾ ਉੱਧਰ ਦੀ। ਆ ਸਟੀਅਰਿੰਗ ਨਾਲ ਦਾ ਕਿ ਚੇਂਜ ਆ?
ਇਹ ਸਟੀਅਰਿੰਗ ਨਾਲ ਦਾ ਹੀ ਆ ਜੀ।
ਮੈਂ ਤਾਂ ਹੀ ਦਿਖਾਉਣ ਲੱਗਾ ਐਨ ਵੀਰ ਹੋਣਾਂ
ਮੀਟਰ ਵੀ ਤੀਜਾ ਚੇਂਜ ਆ ਜੀ ਇਹਦੇ ਵਾਲਾ, ਆਹ ਦੂਜਾ।
ਅੱਛਾ, ਚੇਂਜ ਆ?
ਚੇਂਜ ਆ, ਮੀਟਰ ਤਾਂ ਤਕਰੀਬਨ ਸਾਰੇ ਹੀ ਚੇਂਜ ਨੇ ਜੀ।
ਓਕੇ। ਤੇ ਆਹ ਵੇਖੀਂ, ਸਟੀਅਰਿੰਗ ਦੇਖੀਂ, ਐਨ ਵੀਰ ਹੋਣਾਂ ਨੇ ਕਰਿਆ ਪਿਆ ਨਾ ਜਿਵੇਂ ਚਾਰ ਸਪੀਡਾਂ ਇੱਧਰ। ਇਹਦਾ ਤੋਰਾ ਤੁਸੀਂ ਦੱਸਦੇ ਪਏ ਸਲੋ ਕੀਤਾ?
ਸਲੋ ਕੀਤਾ, ਹਾਂਜੀ। ਕਲੱਚ ਬਾਹਲਾ ਦੱਬਣਾ, ਕਲੱਚ ਪਲੇਟ ਬਾਹਲੀ ਚੱਕਦਾ ਸੀ।
ਅੱਛਾ।
ਕਲੱਚ ਅੱਧੇ ਕਲੱਚ ਤੇ ਤੁਰਦਾ ਸੀ, ਤੋਰਾ ਹੈ ਹੀ ਬਾਹਲਾ ਹਾਈ ਸੀ 1600 ਚੱਕਰਾਂ ਤੇ ਜੀ।
ਨਹੀਂ, ਇਹਦਾ ਮਤਲਬ ਤੋਰਾ ਹੁਣ ਪਹਿਲੇ ਗੇਅਰ ਦਾ ਕੱਲਾ ਸਲੋ ਕੀਤਾ?
ਨਾ, ਲੋ ਦਾ ਤੇ ਸਾਰੇ ਦਾ ਹੀ, ਕੱਲੇ ਦਾ।
ਸਾਰੇ ਗੇਅਰਾਂ ਦਾ?
ਚਾਰੇ, ਹਾਂ, ਪੰਜਵਾਂ ਬੈਕ ਹੋ ਗਿਆ।
ਹਾਂ।
ਸਾਰੇ ਜਿੰਨੇ ਲੋ ਚ ਗੇਅਰ ਨੇ, ਸਾਰਿਆਂ ਦਾ ਤੋਰਾ ਚੇਂਜ।
ਸਾਰਿਆਂ ਦਾ। ਫਿਰ ਰੋਡ ਤੇ ਵੀ ਯਾਰ ਇਹਦੀ ਸਪੀਡ ਘਟੀ ਹੋਊ ਕਿ
ਨਾ? ਹਾਈ ਦੀ ਨਹੀਂ ਘਟੀ ਜੀ, ਕੱਲੇ ਲੋ ਦੀ।
ਅੱਛਾ, ਕੱਲੇ ਲੋ ਦੀ।
ਲੋ ਦੀ।
ਹਾਈ ਦੀ ਨਹੀਂ ਠੀਕ ਆ ਵੀਰੇ।
ਹਾਈ ਦੀ ਨਹੀਂ ਘਟੀ।
ਚਲੋ, ਸੋਹਣਾ ਹੰਡਿਆ ਕਰਮਾਂ ਵਾਲਾ।
ਹਾਂਜੀ ਹਾਂ।
ਤੇ ਇਹਨੂੰ ਵੀ ਮੁਬਾਰਕ। ਆਹ ਤਾਂ ਨਾਲ ਦੀ ਆ ਨਾ?
ਇਹ ਬਾਕੀ ਸਾਰਾ ਕੁਝ ਨਾਲ ਦਾ, ਹਾਂਜੀ ਹਾਂ। ਊਂ ਕੋਈ ਖੋਲਣ ਕੰਨੀਓਂ ਚੀਜ਼ ਕੋਈ ਮੈਨੂੰ ਲੱਗਦਾ ਇਹਦੀ ਰਹੀ ਨਹੀਂ ਹੋਣੀ ਹੈਗੀ, ਜਿਹੜੀ ਨਾ ਖੁੱਲੀ ਹੋਵੇ, ਨਾ ਚਾਬੀ ਨਾ ਲੱਗੀ ਹੋਵੇ।
ਤਾਂ ਸੌ ਸੌ ਸਾਰੇ ਬੁਸ਼ ਬਾਸ਼ ਲੱਗੇ ਹੋਣੇ।
ਬਸ, ਹਾਂ।
ਚੱਲੂਗਾ ਵੀ ਖੁੱਲੂਗਾ ਵੀ ਕਿ ਨਹੀਂ?
ਹਾਂ।
ਜੇ ਚੱਲੂਗਾ ਤਾਂ ਖੁੱਲੂਗਾ।
ਚੱਲੂਗਾ ਤੇ ਖੁੱਲੂ।
ਕੰਮ ਪੂਰਾ ਠੋਕ ਕੇ ਆ ਵੀ ਹੁਣ ਆ, ਇਹਨੂੰ ਤਾਂ ਕਿਹਾ ਸੀ ਮਿਸਤਰੀ ਨੂੰ, ਜੇ ਇਹਦਾ ਕੰਮ ਹੁੰਦਾ ਹੋਇਆ, ਹਾਂਜੀ, ਵੀ ਕਰ ਦਿਓ ਬੁਸ਼ਾਂ ਦਾ।
ਓਕੇ।
ਉਹ ਕਹਿੰਦਾ ਹਜੇ ਵਧੀਆ ਤੇਰੇ 2-3 ਸਾਲ ਲੰਘ ਜਾਣੇ, ਆਹ ਪਾਤੇ ਉਹਨੇ ਨਵੇਂ ਰਬੜ ਕੱਪ ਜੇ।
ਹਾਂ, ਰਬੜਾਂ ਵਗੈਰਾ ਪਾ। ਹਾਂ। ਇਹਦੇ ਵੀਰੇ ਜਿਵੇਂ ਆ ਆਪਣੇ ਗਰੀਸ ਗਰੂਸ ਚੱਕੇ ਆ, ਇਹ ਕਦੋਂ ਕਰਦੇ?
ਇਹ ਆਪਣੇ ਵੀਰੇ ਕੱਦੂ ਕਰਕੇ ਆਏ ਸੀਜ਼ਨ ਕਰਾਈ ਦੇ ਸੀ।
ਸੀਜ਼ਨ ਦੇ ਸੀਜ਼ਨ।
ਹਾਂ।
ਕਣਕ ਤੇ ਤਾਂ ਨਹੀਂ ਲੋੜ ਪੈਂਦੀ ਹੋਣੀ।
ਕਣਕ ਤੇ ਤਾਂ ਲੋੜ ਪੈਂਦੀ। ਕਣਕ ਤੇ ਚੱਲ ਪਹਿਲਾਂ ਹੁੰਦਾ ਸੀ ਜਦੋਂ ਕਰਚੇ ਵੱਢ ਕੇ ਬੀਜਦੇ ਹੁੰਦੇ ਸੀ, ਬਾਅਦ ਚ ਤਾਂ ਇਹ ਤੋਂ ਕੰਮ ਹੀ ਨਹੀਂ ਲਿਆ ਕਣਕ ਤੇ। ਕੀ ਰੀਪਰ ਦੇ ਨਾਲ ਜੇ ਕੋਈ, ਪਹਿਲੀ ਗੱਲ ਹੁਣ ਤਾਂ ਇੰਨਾ ਸੀਜ਼ਨ ਰੀਪਰ ਦਾ ਵੀ ਨਹੀਂ ਲੱਗਦਾ ਕਰਚੇ ਵੱਢਣ ਵਾਲੇ ਦਾ।
ਹੁਣ ਅੱਗੇ ਨਾ
ਹੁਣ ਤਾਂ ਗੇੜਿਆਂ ਗੂੜਿਆਂ ਵਾਲਾ ਹੀ ਰਹਿ ਗਿਆ।
ਤੇ ਇਹਦੇ ਪਿਛਲੇ ਚੱਕੇ ਉਹ ਕਿੰਨੇ ਚਿਰ ਬਾਅਦ ਤੁਸੀਂ ਕਿਹਾ ਕਰਾ ਪਵਾਏ ਬੈਰਿੰਗ ਬੂਰਿੰਗ?
ਬੈਰਿੰਗ ਇਹਦਾ ਇੱਕ ਇਹਦਾ ਤਾਂ ਪਿਛਲੇ ਸੀਜ਼ਨ ਹੀ ਖਰਾਬ ਹੋ ਗਿਆ ਸੀ ਇੱਕ ਦਾ ਤਾਂ। ਉਦੋਂ ਸਾਈਜ਼ ਹੁੰਦਾ ਸੀਗਾ, ਕਰਾਇਆ ਨਹੀਂ ਗਿਆ। ਉਦੋਂ ਘਰੇ ਆ ਕੇ ਮਿਸਤਰੀ ਪਾ ਕੇ ਗਿਆ।
ਹਾਂ।
ਜੇ ਉੱਥੇ ਤੱਕ ਲੈ ਜਾਂਦੇ, ਜਿਵੇਂ ਰੈਕੋਰਡ ਲੈ ਕੇ ਜਾਣਾ, ਉਹਨੇ ਵਿੱਚ ਮਿੱਟੀ ਰਲਾ ਜਾਣੀ ਸੀ। ਉਹ ਕਹਿੰਦਾ ਮੈਂ ਘਰੇ ਆ ਕੇ ਹੀ ਪਾ ਜਾਂਦਾ।
ਠੀਕ ਆ। ਤੇ ਇਹਦਾ ਸਟੀਅਰਿੰਗ ਜਿਵੇਂ ਮੰਨ ਲਓ ਹੁਣ ਅੱਜ ਦੀ ਡੇਟ 'ਚ ਮੈਂ ਚਲਾਉਣਾ ਹੋਵੇ, ਇਹਨੂੰ ਕਿੰਨੀ ਵਾਰੀ ਤੁਸੀਂ ਗਰੀਸ ਗਰੂਸ ਕਰਦੇ ਹੋ ਤੇ ਭੋਰਾ ਰੈਲਾ ਰਹਿੰਦਾ?
ਹਾਂਜੀ, ਇਹਦਾ ਜਿਵੇਂ ਤੂੜੀ ਵਾਲੇ ਤੇ ਤਾਂ ਜੀ ਤੀਜੇ ਚੌਥੇ ਦਿਨ ਹੀ ਮਾਰੀ ਰੱਖਦੇ ਆ।
ਅੱਛਾ, ਉਦੋਂ ਤੁਸੀਂ ਕਿਉਂਕਿ ਉਦੋਂ ਮਸ਼ੀਨ ਨੂੰ ਕਰਨਾ ਹੁੰਦਾ।
ਹਾਂ, ਉਦੋਂ
ਹਾਂ।
ਊਂ ਜੇ ਮੈਂ ਕੱਦੂ ਚ ਮਾਰਨਾਗਾ ਉਦੋਂ ਕੇਰਾ ਮਾਰ ਲਈ, ਮੁੜ ਕੇ ਤਾਂ ਸਾਨੂੰ ਤਾਂ ਦਿੱਕਤ ਲੱਗੀ ਨਹੀਂ ਹੈਗੀ ਜੀ। ਜਿਵੇਂ ਨਵੇਂ ਬੰਦੇ ਨੇ ਜਿਹੜਾ ਪ੍ਰੈਸ਼ਰ ਚਲਾਉਂਦਾ ਰਿਹਾ ਉਹਨੂੰ ਹੋ ਸਕਦਾ।
ਹਾਂ, ਤੁਹਾਨੂੰ ਨਹੀਂ।
ਸਾਨੂੰ ਨਹੀਂ। ਇੱਕ ਇਹ ਥੋੜੀ ਜਿਹੀ ਸਾਈਡ ਖਿੱਚਦਾਗਾ।
ਇਹ ਖਿੱਚਦਾ?
ਖਿੱਚਦਾ।
ਇਹ ਦਿੱਲੀ ਗਿਆ ਸੀ ਕਿ ਨਹੀਂ?
ਦਿੱਲੀ ਗਿਆ ਸੀ, ਹਾਂਜੀ।
ਗਿਆ ਸੀ ਧਰਨੇ ਤੇ।
ਉਦੋਂ ਲੱਗਿਆ ਡੈਡੀ ਤੋਂ ਲੱਗ ਗਿਆ ਸੀ, ਕੱਲੀ ਇਹਦੀ ਬਚਤ ਰਹਿ ਗਈ, ਆ ਵੀ ਜਾਲੀ ਚੱਕੀ ਗਈ ਸੀ ਜੀ।
ਅੱਗੋਂ ਲੱਗ ਗਿਆ ਸੀ? ਅੱਛਾ।
ਤੇ ਆ ਬੰਪਰ ਦੂਜਾ ਸੀ ਉਦੋਂ।
ਇੰਨੀ ਤੇਜ਼ ਹੀ ਲੱਗ ਗਿਆ?
ਤੇਜ਼, ਮੂਹਰੇ ਨਾਕਾ ਲੱਗਿਆ ਹੋਇਆ ਸੀ ਪੁਲਿਸ ਵਾਲਿਆਂ ਦਾ। ਮਗਰੋਂ ਟਰੈਕਟਰ ਤੇਜ਼ ਸੀ, ਪਤਾ ਨਹੀਂ ਕਿਸੇ ਨਾਲ ਜਿੱਦ ਚੱਲਦੀ ਸੀ, ਕਿਵੇਂ ਸੀਗਾ।
ਬਾਪੂ ਵੀ ਪੰਗੇ ਲੈ ਲੈਂਦਾ।
ਤੇ ਮੈਂ ਤਾਂ ਹੈ ਨਹੀਂ ਸੀ, ਆਹ ਨਾਲ ਸੀ ਮੁੰਡਾ, ਇਹ ਨਾਲ ਸੀ।
ਭਜਾਇਆ ਸੀ ਕਿਸੇ ਨੇ ਕਿ?
ਮੂਹਰੇ ਗੱਲ ਕਰ, ਮਗਰੋਂ ਲੱਤਾਂ ਲਮਕਾਈ ਬੈਠੇ ਸੀਗੇ ਜੀ, ਡਾਲੇ 'ਚ ਵੱਜਿਆ ਸਿੱਧਾ ਜਾ ਕੇ, ਰੁਕੇ ਕੰਟਰੋਲ ਹੀ ਨਹੀਂ।
ਸੱਤੀ ਦੀ ਮੂਹਰੇ ਕੱਢਦਾ ਸੀ, ਇਹਦਾ ਬਾਪੂ ਥੋੜਾ ਸ਼ੌਕੀਨ ਵੀ ਮੂਹਰੇ ਕਿਉਂ ਕੱਢਦਾ ਮੇਰੇ ਤੋਂ, ਇਹਨਾਂ ਨੇ ਵੀ ਮੂਹਰੇ ਦੱਬਤਾ। ਬਾਕੀ ਉਹ ਪੁਲ ਚੜ੍ਹਦੇ, ਪੁਲ ਦੇ ਉਤਰ ਟਰੈਕਟਰ ਦੀ ਉਦੋਂ ਬਾਅਦ ਸਪੀਡ ਬਣ ਜਾਂਦੀ ਵੱਧ।
ਹਾਂ।
ਉਹ ਗਾਂਹ ਪੁਲਿਸ ਨੇ ਨਾਕਾ ਲਿਆ, ਉਹਦਾ ਕੰਟਰੋਲ ਸਿੱਧਾ ਠਾਹ ਕੇ ਟਰਾਲੀ 'ਚ ਵੱਜਿਆ। ਪਿੱਛੋਂ ਡਾਲਾ ਸਾਰਾ ਇਕੱਠਾ ਕਰਤਾ ਟਰਾਲੀ ਦਾ ਵੀ।
ਚਲੋ ਬਚਾਅ ਹੋ ਗਿਆ।
ਬਚਾਅ, ਹਾਂਜੀ।
ਯਾਰ ਉਦੋਂ ਆਪਣੇ ਪੰਜਾਬ ਦਾ ਐਸਾ ਕੋਈ ਟਰੈਕਟਰ ਨਹੀਂ ਹੋਣਾ ਜਿਹੜਾ ਗਿਆ ਨਹੀਂ ਹੋਣਾ, ਹਨਾ?
ਹਾਂਜੀ, ਹਰੇਕ ਪਿੰਡ ਚੋਂ ਇੱਕ ਦੋ ਤਾਂ ਪੱਕੇ ਹੀ ਗਏ ਸੀਗੇ, ਵੱਧ ਭਾਵੇਂ ਗਏ ਹੋਣ।
ਹਨਾ? ਸਾਰੇ ਮੈਂ ਕਹਿੰਦਾ ਕੋਈ ਘਰ ਦਾ ਐਸਾ ਟਰੈਕਟਰ ਨਹੀਂ ਜਿਹੜਾ ਕੋਈ ਨਹੀਂ ਗਿਆ ਹੋਏਗਾ। ਚਲੋ ਆਪਾਂ ਕਿਸੇ ਨੂੰ ਮਾੜਾ ਭੈੜਾ ਤਾਂ ਨਹੀਂ ਕਹਿਣਾ, ਉਹਨਾਂ ਦੀ ਵੀ ਚਲੋ ਵਧੀਆ ਗੱਲ ਆ, ਯੋਗਦਾਨ ਉਹਨਾਂ ਵੀ ਪਾਇਆ ਹੋਏਗਾ ਯਾਰ।
ਹਾਂਜੀ।
ਉਹ ਉਦਾਂ ਗਏ ਹੋਣਗੇ।
ਹਾਂਜੀ, ਹਾਂ।
ਤੇ ਬਾਕੀ ਮੈਨੂੰ ਲੱਗਦਾ ਨਹੀਂ ਯਾਰ ਪਿੰਡ ਚ ਉਦੋਂ ਕੋਈ ਟਰੈਕਟਰ ਰਿਹਾ ਹੋਵੇ, ਬਹੁਤ ਉਦੋਂ ਸਾਰੇ ਹੀ ਗਏ।
ਸਾਰੇ ਹੀ ਗਏ, ਹਾਂਜੀ।
ਸਾਰੇ ਹੀ ਗਏ ਉਦੋਂ। ਚਲੋ, ਇਹ ਵੀਰੇ ਦਾ ਸਵਰਾਜ, ਇਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰ ਹੀ ਲਈ, ਤੁਹਾਨੂੰ ਦਿਖਾ ਹੀ ਦਿੱਤਾ। ਵੀਰ ਨੇ ਚੰਗਾ ਕੁੱਟ ਕੇ ਵਾਹਿਆ, ਚੰਗਾ ਕੁੱਟ ਕੇ ਜਿਹਨੂੰ ਆਪਾਂ ਕਹਿ ਦਿੰਨੇ ਆ, ਤੇ ਇਹਦੀ ਤਸੱਲੀ ਕਰਾਈ ਆ। ਅੱਗੇ ਆਪਾਂ ਚੱਲਦੇ ਆ ਨਾ ਜੌਨ ਡੀਅਰ ਤੇ, ਕਿਉਂਕਿ ਇਹਨਾਂ ਤੇ ਆਪਣਾ ਤੁਹਾਨੂੰ ਤਜਰਬੇ ਤਜਰਬੇ ਕਰਕੇ ਵਿਖਾਉਣੇ ਆ, ਤਾਂ ਕਰਕੇ ਆਹ ਵਾਲੀ ਵੀਡੀਓ ਆਪਾਂ ਇੱਥੇ ਸਮਾਪਤ ਕਰ ਲੈਂਦੇ ਆ। ਮੈਂ ਸਟਾਰਟਿੰਗ 'ਚ ਵੀ ਗੱਲ ਕਰੀ ਆ, ਵੀਰ ਨੇ ਇੱਥੋਂ ਸਟਾਰਟ ਕਰਕੇ ਇੱਥੋਂ ਤੱਕ ਪਹੁੰਚਿਆ ਹੈ। ਬੜੀ ਇੱਕ ਨਾ ਚਾਅ ਚੜ੍ਹਦਾ ਜਦੋਂ ਇਦਾਂ ਦੇ ਵੀਰਾਂ ਨੂੰ ਮਿਲੀਦਾ ਹੈ, ਵੀਰਾਂ ਨਾਲ ਗੱਲਬਾਤ ਕਰੀਦੀ ਹੈ, ਆਪਦਾ ਵੀ ਉਹ ਹੁੰਦਾ ਯਾਰ।
ਹਾਂਜੀ, ਹਾਂ।
ਸਾਰਿਆਂ ਨੂੰ ਹੀ ਹੁੰਦਾ, ਜਿਹੜੇ ਵੀਰ ਵੇਖਣਗੇ ਉਹਨਾਂ ਦਾ ਵੀ ਦਿਲ ਕਰੇਗਾ। ਇੱਕ ਨਾ ਬਾਈ ਆ ਇੱਥੋਂ ਈਸੇਵਾਲ ਤੋਂ, ਬਾਈ ਕਹਿੰਦਾ ਬਾਈ ਉਹ ਖੇਤੀ ਕਰਦਾ ਚੰਗੀ, 60-70 ਕਿੱਲੇ, ਸ਼ਾਇਦ 100 ਵੀ ਹੋਵੇ, ਮੈਨੂੰ ਕਨਫਰਮ ਨਹੀਂ, ਵੀਰ ਨੇ ਵੀਡੀਓ 'ਚ ਦੱਸਿਆ ਸੀਗਾ। ਬਾਈ ਕਹਿੰਦਾ ਅਸੀਂ ਦੇਖਦੇ ਹੁੰਦੇ ਸੀਗੇ ਵੀ ਅਸੀਂ ਇੱਥੇ ਤੱਕ ਪਹੁੰਚਣਾ। ਉਹ ਬਾਈ ਕੋਲੇ ਹੁਣ ਟਰੈਕਟਰ ਹੈਗੇ ਕਿੰਨੇ ਆ ਇਹਨਾਂ ਨੂੰ?
ਮੈਨੂੰ ਲੱਗਦਾ ਵਾਹਵਾ ਹੀ ਆ, ਪੰਜ ਸੱਤ, ਸੱਤ ਅੱਠ ਹੋਣੇ ਆ ਹਨਾ। ਟਰੈਕਟਰ ਵਾਹਵਾ ਵੀਰ ਕੋਲੇ, ਜੌਂਡੀਅਰ ਦਾ ਸ਼ੌਂਕੀ ਆ ਉਹ ਵੀ, ਇੱਕ ਹਾਲੈਂਡ ਆ। ਤੇ ਉਹ ਵੀਰ ਨਾ ਜਿਵੇਂ ਕਹਿੰਦਾ ਵੀ ਇੱਥੇ ਤੱਕ ਪਹੁੰਚੇ ਆ, ਬੜੀ ਖੁਸ਼ੀ ਹੁੰਦੀ ਆ ਯਾਰ ਵੀ ਕੋਈ ਬੰਦਾ ਮਿਹਨਤ ਕਰਕੇ ਅੱਗੇ ਆਉਂਦਾ ਹੈ। ਤੇ ਚਲੋ ਆਪਣੇ ਯਾਰ ਪੰਜਾਬ ਦੀ ਹੁਣ ਕਰੀਮ ਤਾਂ ਤੁਹਾਨੂੰ ਪਤਾ ਹੀ ਹੈ ਜਿੱਧਰ ਨੂੰ ਤੁਰ ਪਈ ਹੈ।
ਸਹੀ ਆ, ਹਾਂਜੀ।
ਹਨਾ, ਤੇ ਕੋਈ ਪੰਜਾਬ 'ਚ ਰਹਿ ਕੇ ਮਿਹਨਤ ਕਰਦਾ ਤੇ ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੀ। ਤੇ ਦਓ ਆਗਿਆ, ਆਪਾਂ ਅਗਲੀ ਵੀਡੀਓ 'ਚ ਤੁਹਾਡੇ ਨਾਲ ਮਿਲਦੇ ਹਾਂ ਉਹਨਾਂ ਟਰੈਕਟਰਾਂ ਤੇ। ਤੇ ਦੱਸਿਓ ਇਹ ਟਰੈਕਟਰ ਦਾ ਤੁਹਾਨੂੰ ਕਿਵੇਂ ਦਾ ਲੱਗਿਆ, ਕਿੰਨਾ ਚੱਲਿਆ, ਤੁਹਾਡੇ ਕਿੰਨੇ ਚੱਲੇ ਆ। ਹੁਣ ਮੀਟਰ ਵੀਰੇ ਨੇ ਬਦਲੇ, ਨਹੀਂ ਤੇ ਆਪਾਂ ਉੱਥੋਂ ਦੱਸ ਦਿੰਦੇ।
ਹਾਂਜੀ, ਹਾਂ।
ਮੀਟਰ ਬਦਲੇ ਆ, ਨਹੀਂ ਤੇ ਉੱਥੋਂ ਘੰਟੇ ਵੀ ਦੱਸ ਦਿੰਦੇ।
ਪਹਿਲਾਂ ਪਹਿਲਾਂ ਤਾਂ 1000 ਘੰਟਾ ਸਾਲ ਦਾ, 1000 ਤੋਂ ਉੱਤੇ ਹੀ ਚੱਲ ਜਾਂਦਾ ਸੀ, ਪਲੱਸ ਹੀ ਜੀ।
ਪਹਿਲਾਂ 1000 ਤੋਂ ਪਲੱਸ ਸਾਲ ਦਾ।
ਫਿਰ ਮੁੜ ਕੇ ਆਏ ਆ, ਜਿਵੇਂ ਟਰੈਕਟਰ ਕਿਰਾਏ ਤੇ ਲੈਣੇ ਪੈਂਦਾ ਸੀ।
ਉਹ ਥੋੜਾ ਘਟ ਗਿਆ ਨਾ।
ਘਟ ਹੀ ਗਿਆ, ਹਾਂਜੀ ਹਾਂ।
ਹਜ਼ਾਰ ਹਜ਼ਾਰ ਘੰਟੇ ਦੀ ਔਸਤ ਲਾਈਏ, ਜਦੋਂ ਚੱਲਦਾ ਸੀ, ਕਿੰਨੇ ਸੀਜ਼ਨ ਚਲਾਇਆ?
ਉਦੋਂ ਇਹ ਲਾ ਲਓ ਹਿਸਾਬ, ਆਪਾਂ 13 ਚ ਮਸ਼ੀਨ ਲਿਆਂਦੀ ਆ, 14 15 ਤੱਕ ਚੱਲਿਆ ਗਾ, 15 16 ਤੱਕ ਹੀ। ਜਦੋਂ ਫਿਰ ਮੁੜ ਕੇ ਸੱਚ ਆਏ ਆ, ਤੁਹਾਨੂੰ ਉਹ ਗੱਲ ਰਹਿ ਹੀ ਗਈ। ਤੂੜੀ ਦਾ ਆਪਾਂ ਪਰਾਲੀ ਦੀ ਤੂੜੀ ਵੀ ਬਣਾਈ ਆ ਚਾਰ ਕੁ ਸੀਜ਼ਨ ਜੀ।
ਪਰਾਲੀ ਦੀ ਤੂੜੀ ਮਤਲਬ?
ਜਿਵੇਂ ਆਹ ਕਰਚਿਆਂ ਦੀ, ਝੋਨੇ ਦੀ ਪਰਾਲੀ।
ਅੱਛਾ, ਝੋਨੇ ਦੀ।
ਹਾਂਜੀ ਹਾਂ।
ਬਣ ਜਾਂਦੀ ਆ?
ਬਣ ਜਾਂਦੀ ਸੀ ਪੂਰੀ ਵਧੀਆ, ਜਾਲ ਬਦਲਣਾ ਪੈਂਦਾ ਸੀ ਇਕੱਲਾ, ਕਰਚੇ ਵੱਢ ਕੇ।
ਹਾਂ, ਉਹ ਸੁੱਕ ਗਏ ਜਦੋਂ।
ਸੁੱਕ ਗਏ, ਕੇਰਾਂ ਰੀਪਰ ਫੇਰ ਕੇ।
ਤੇ ਟਰੈਕਟਰ ਦਬਦਾ ਦੁਬਦਾ
ਨਾ, ਉਹਦੇ ਤੇ ਤਾਂ ਜਮਾਂ ਨਹੀਂ, ਉਹਦੇ ਤੇ ਤਾਂ ਉਹਦੇ ਨਾਲੋਂ ਵੀ ਮਲਾਈ ਵਾਂਗੂ ਚੱਲਦਾ ਸੀ, ਪਰ ਚੱਲਦਾ ਸੀਗਾ 10 11 ਵਜੇ। ਟਰਾਲੀਆਂ ਉਹਦੇ ਨਾਲੋਂ ਵੱਧ ਬਣ ਜਾਂਦੀਆਂ ਸੀ।
ਤੋਰਾ ਜ਼ਿਆਦਾ ਹੋਊਗਾ।
ਤੋਰਾ ਵੀ ਜ਼ਿਆਦਾ ਸੀ, ਇੱਕ ਲਾਂਗਾ ਜਿਵੇਂ ਰੀਣ ਹੀ ਸੀ ਉਹਦਾ, ਟਰਾਲੀ ਦੋ ਗੇੜਿਆਂ 'ਚ ਹੀ ਭਰੀ ਦਿੰਦੀ ਸੀਗੀ।
ਆਹੋ ਯਾਰ, ਲਾਂਗਾ ਜ਼ਿਆਦਾ ਨਾ ਉਹਦਾ, ਭਾਰਾ ਹੋ ਜਾਂਦਾ। ਤੇ ਉਹ ਵਧੀਆ, ਉਹਦੇ ਤੂੜੀ ਵਧੀਆ ਹੁੰਦੀ ਉਹਦੀ?
ਉਹਦੀ ਪੂਰੀ ਵਧੀਆ। ਉਦੋਂ ਤੂੜੀ ਆਪਣੇ ਕੋਲੇ ਘੱਟ ਖੇਤੀ ਘੱਟ ਕਰਦੇ ਸੀ।
ਅੱਛਾ ਜੀ।
ਤੇ ਉਹ ਡੰਗਰਾਂ ਨੂੰ ਵੀ ਪਾਈ ਆ ਆਪਾਂ।
ਪੂਰੀ ਵਧੀਆ ਚਾਅ ਨਾਲ ਖਾਂਦੇ ਆ।
ਹਾਂਜੀ ਹਾਂ, ਚਾਰ ਪੰਜ ਸੀਜ਼ਨ ਲਾਏ ਆ ਜੀ ਉਹਦੇ ਨਾਲ।
ਫਿਰ ਛੱਡੀ ਕਾਹਤੋਂ?
ਫਿਰ ਛੱਡੀ ਐ, ਡੰਗਰਾਂ ਦਾ ਕੰਮ ਘਟਾਤਾ ਜੀ।
ਅੱਛਾ, ਉਧਰੋਂ ਕੰਮ ਘਟਾਤਾ, ਇੱਧਰ ਵਧਾਤਾ।
ਇੱਧਰ ਵਧਾਤਾ, ਹਾਂਜੀ ਹਾਂ।
ਚਲੋ ਵਧੀਆ।
ਉਦੋਂ ਡੰਗਰ ਬਾਹਲੇ ਹੁੰਦੇ ਸੀ ਜੀ। ਪਹਿਲਾਂ ਤਾਇਆ ਮੇਰਾ ਲੈ ਕੇ ਜਾਂਦਾ ਹੁੰਦਾ ਸੀ ਨਹਿਰ ਤੇ।
ਓਕੇ।
ਉਹਦੇ ਥੋੜਾ ਜਿਹਾ ਗੋਡਾ ਖਰਾਬ ਹੋ ਗਿਆ।
ਓਕੇ।
ਉਹਦੇ ਕਰਕੇ।
ਉਹ ਫਿਰ ਹਾਂ ਥੋੜਾ
ਘਰੇ ਸਾਂਭਣੇ ਔਖੇ, ਡੰਗਰ ਵੀ ਤੋਰੇ ਫੇਰੇ ਦਾ ਹੀ ਆ ਜੀ।
ਚਾਰੇ ਨਾਲ ਹੀ ਆ।
ਹਾਂਜੀ, ਚਾਰੇ
ਇੱਕ ਤਾਂ ਡੰਗਰ ਦੀ, ਆਪਣੇ ਮਾਲ ਦੀ ਚਲੋ ਕਸਰਤ ਹੋ ਜਾਂਦੀ ਆ। ਨਾਲੇ ਪਹਿਲਾਂ ਕੀ ਹੁੰਦਾ ਸੀਗਾ ਵੀ ਉਹ ਜੜੀ ਬੂਟੀਆਂ ਰਾਹ ਚੋਂ ਖਾਂਦੇ ਆਉਣਾ।
ਹਾਂਜੀ ਹਾਂ।
ਉਹਨਾਂ ਦੇ ਪੇਟ ਪੂਟ ਦੀ ਡਿਵਰਮਿੰਗ ਆਪੇ ਹੋਈ ਰਹਿਣੀ।
ਉੱਥੋਂ ਸੁੱਟਦੇ ਹੁੰਦੇ ਸੀ ਪਿਛਲੇ ਪੁਲ ਤੋਂ, ਇੱਥੇ ਆ ਕੇ ਨਿਕਲਦੀਆਂ।
ਇੱਥੋਂ ਫਿਰ ਘਰੇ।
ਇੱਥੋਂ ਘਰੇ।
ਪੁਲ ਛੱਡਦੇ ਸੀ ਪਿੱਛੋਂ।
ਹਾਂ।
ਲੋਹਗੜ੍ਹ ਦੇ ਪੁਲ ਤੋਂ ਤੇ
ਉਹ 2-2.5 ਕਿਲੋਮੀਟਰ ਸੀਗਾ। ਇੱਥੇ ਕਈ ਵਾਰੀ ਮੈਨੂੰ ਵੀ ਚਾਅ ਹੁੰਦਾ ਸੀ ਨਾਲ ਜਾਣ ਦਾ, ਦੇਖਣਾ।
ਹਾਂ।
ਉਦੋਂ
ਮੱਝਾਂ ਤੇ ਬਹਿ ਕੇ ਪੂਛਾਂ ਤੇ ਤਾਰੀਆਂ ਲਾਈਆਂ ਕਿ ਨਹੀਂ?
ਨਾ, ਮੈਂ ਨਹਿਰ 'ਚ ਨਹੀਂ ਵੜਿਆ, ਤੁਹਾਨੂੰ ਐਵੇਂ ਕਹਿ ਦਾਂ ਵੀ ਸਾਈਡ ਤੇ ਖੜ ਕੇ ਜ਼ਰੂਰ ਨਹਾਤੇ ਆ। ਇੱਕ ਡੂੰਘੀ ਵੀ ਸੀਗੀ, ਇੱਕ ਉਦੋਂ ਬੱਚੇ ਸੀਗੇ, ਡਰ ਲੱਗਦਾ ਸੀ।
ਹਾਂ। ਚਲੋ, ਦੱਸਿਓ ਵੀ ਤੁਸੀਂ ਤਾਰੀਆਂ ਲਾਈਆਂ ਕਿ ਨਹੀਂ? ਜਿਹੜੇ ਜਿਹੜੇ ਵੀਰਾਂ ਨੇ ਲਾਈਆਂ, ਦੱਸਿਓ ਜ਼ਰੂਰ। ਮੈਂ ਲਾਈਆਂ, ਪਰ ਥੋੜ੍ਹੀਆਂ ਲਾਈਆਂ, ਇੱਕ ਦੋ ਵਾਰੀ ਲਾਈਆਂ। ਨਜ਼ਾਰਾ ਵੀ ਆਉਂਦਾ, ਡਰ ਵੀ ਬਹੁਤ ਲੱਗਦਾ ਉੱਥੇ ਨਾ। ਆਪਣੇ ਤਾਂ ਪਿੰਡ ਹੁੰਦਾ ਸੀ ਛੱਪੜ, ਪਿੰਡ ਦੇ ਹੋਰ ਚਲੋ ਆ ਊ ਜਾਂਦੇ ਸੀਗੇ।
ਹਾਂਜੀ।
ਤੇ ਡਰ ਵੀ ਹੁੰਦਾ ਤੇ ਨਜ਼ਾਰਾ ਵੀ ਹੁੰਦਾ। ਮਾਮੇ ਪਿੰਡ ਵੀ ਚਲੋ ਪੰਗੇ ਲੈਂਦੇ ਰਹੇ ਬਥੇਰੇ। ਤੇ ਦਓ ਆਗਿਆ, ਦੱਸਿਓ ਵੀਰ ਦਾ ਟਰੈਕਟਰ ਤੁਹਾਨੂੰ ਕਿੱਦਾਂ ਦਾ ਲੱਗਿਆ।
ਤੇ ਤੁਸੀਂ ਵੀ ਦੱਸਿਓ ਤੁਹਾਡੇ ਟਰੈਕਟਰ ਕਿੰਨੇ ਚੱਲਦੇ ਆ ਤੇ ਕਿੰਨੇ ਕਿੰਨੇ ਬਾਅਦ ਤੁਸੀਂ ਕੰਮ ਕਰਾਏ, ਤੇ ਮਿਲਦੇ ਆਪਾਂ ਉਹਨਾਂ ਤੇ। ਦਓ ਆਗਿਆ, ਗਲਤੀ ਸ਼ਲਤੀ ਲਈ ਮਾਫੀ ਆ ਜੇ ਕੋਈ ਸ਼ਬਦ ਵੱਧ ਘੱਟ ਨਿਕਲ ਗਿਆ ਹੋਵੇ ਵੀਰੇ ਤੋਂ, ਮੇਰੇ ਤੋਂ। ਕੋਈ ਵੀ ਗੱਲਬਾਤ ਕਈ ਵਾਰੀ ਬੋਲਦੇ ਆ ਹਨਾ, ਨਿਕਲ ਜਾਂਦੀ।
ਹਾਂਜੀ ਹਾਂ,
ਮੈਂ ਹਰ ਇੱਕ ਵੀਡੀਓ 'ਚ ਹੀ ਕਹਿੰਦਾ ਨਾ, ਉਹਦੇ ਲਈ ਪਹਿਲਾਂ ਤੋਂ ਹੀ ਮਾਫੀ ਆ ਮੇਰਾ ਵੀਰ, ਗੁੱਸਾ ਨਾ ਕਰਿਆ ਕਰੋ। ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰਿਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।